ਮਿਕਰਮਨ ਸਰ ਉਹ ਆਜੋ ਸੈਕਟਰੀ ਸਾਹਿਬ ਤੁਹਾਨੂੰ ਪੁੱਛਣ ਦੀ ਕੀ ਲੋੜ ਹੁੰਦੀ ਹੈ ਯਾਰ ਸਤਿ ਸ੍ਰੀ ਅਕਾਲ ਬੈਠੋ ਫਿਰ ਠੀਕ ਹੋ ਹਾਂਜੀ ਸਰ ਹਾਂਜੀ ਉਹ ਕਿਵੇਂ ਆ ਉਹ ਸੱਚ ਇਦਾਂ ਲਿਖ ਸਕਦਾ ਕੰਮ ਚੱਲਿਆ ਬਸਿਕ ਹਾਂਜੀ ਸਰ ਉਹ ਤਾਂ ਚੱਲ ਰਿਹਾ ਜੀ ਠੀਕ ਚੱਲ ਰਿਹਾ ਉਹ ਤਾਂ ਮਟੀਰੀਅਲ ਵਗੈਰਾ ਵਧੀਆ ਆ ਬੰਦੇ ਠੇਕੇਦਾਰ ਨੇ ਕਰ ਜਾਂਦੇ ਹੁੰਦੇ ਆ ਗਾਂਪ ਸਾਹਿਬ ਜੇ ਨਾਮ ਧਿਆਨ ਦੇਗੇ ਤਾਂ ਤੇ ਜਿਹੜੀ ਸਰ ਤੁਸੀਂ ਲਾਸਟ ਮੰਥ ਤੋਂ ਤੇ ਸਿਗਰ ਤੋਂ ਮਸਲੇ ਜਿਹੜੇ ਜ਼ਿਆਦਾ ਉਹ ਨਾ ਕਈ ਪਿੰਡਾਂ ਦਾ ਸਿਗਰ ਡਿਸਪਿਊਟ ਉਹ ਦੋ ਤਿੰਨ ਪਿੰਡਾਂ ਦੇ ਸਰਕਾਰ ਆ ਗਏ ਜੀ ਉਹ ਸਾਰੇ ਹੈੱਡ ਵਿੱਚੋਂ ਪਾਸ ਹੋ ਕੇ ਆ ਗਏ ਜੀ ਓਕੇ ਹਾਂ ਜੀ ਠੀਕ ਹੈ ਤੇ ਇੱਕ ਦੋ ਮਸਲੇ ਹੋਰ ਬਾਹਰ ਵੇਟ ਕਰੀ ਜਾਂਦੇ ਆ ਜੀ ਉਹ ਚੱਲੇ ਜਾ ਰਹੇ ਪਾ ਜੀ ਸਾਡੇ ਸਾਈਨ ਹੋਣ ਵਾਲੇ ਪਏ ਆ ਜੀ ਪੈਂਡਿੰਗ ਇਹ ਬਿੱਲ ਵਗੈਰਾ ਸੀਗੇ ਜੀ ਆਫਿਸ ਹਾਂ ਜੀ ਠੀਕ ਇਹ ਕੰਮ ਹੋ ਗਿਆ ਕੰਪਲੀਟ ਇਹ ਕੰਮ ਹੋ ਗਿਆ ਜੀ ਕੰਪਲੀਟ ਤੇ ਚੈੱਕ ਸੀਗੇ ਧਿਆਨ ਮਾਰ ਲੈ ਸੈਕਟਰੀ ਸਾਹਿਬ ਜੀ ਬਿਲਕੁਲ ਨਾਲੇ ਚੈੱਕ ਮਤਲਬ ਸਹੀ ਹੈ ਇੱਕ ਚੀਜ਼ ਦਾ ਧਿਆਨ ਰੱਖੋ ਕੰਮ ਕੋਈ ਵੀ ਮਾੜਾ ਨਾ ਹੋਵੇ ਠੀਕ ਹੈ ਹਾਂ ਜੀ ਹਾਂ ਜੀ ਹਾਂ ਜੀ ਅਸ਼ਰੀਆ ਸਾਹਿਬ ਸასი ਗਾਲ ਬਟਾ ਆਜੋ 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 ਕਿਵੇਂ ਇੱਕ ਮਿੰਟ ਰੁਕ ਜੋ ਬਸ ਬਟਾ ਮੈਂ ਕਰਤੇ ਬਿਲ ਸੇ ਮੋਟਰਸਾਈਕਲ ਵਾਲਾ ਥੋੜਾ ਸੀ ਕਹਿੰਦਾ ਹਾਂ ਜੀ ਹਾਂ ਜੀ ਹਾਂ ਮੈਂ ਲੈਦਾ ਸੀਗਾ ਸਾਹਿਬ ਦੇ ਧਿਆਨ ਚ ਤੇ ਵਾਦ ਕਰਦ ਥੋੜੀ ਹਾਂ ਜੀ ਜ਼ਰੂਰੀ ਇਹਨਾ ਕੰਮ ਚ ਲਈ ਆਂਦਾ ਜੀ ਰਿਪੋਰਟ ਵੀ ਹੋ ਗਈ ਇੱਥੇ ਤੇ ਬਸ ਉਹ ਪੇਮੈਂਟ ਦਾ ਹੀ ਸੀਗਾ ਬਸ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਸੜਕ ਕੋਈ ਵੀ ਜਿਹੜੀ ਲਿੰਕ ਹੈ ਚਾਹ ਕੋਈ ਵੀ ਨਹੀਂ ਕੋਈ ਰਵੇ ਨਾ ਤੇ ਪੂਰਾ ਧਿਆਨ ਨਾਲ ਬਣਵਾਉਣੀ ਹੈ ਮਾੜੀ ਨਾ ਬਣੇ ਹਾਂਜੀ ਸਰ ਠੀਕ ਹੈ ਸਰਕਾਰ ਰਿਪੇਅਰ ਕਰਦੀ ਹੈ ਉਹਨਾਂ ਦਾ ਧਿਆਨ ਰੱਖਿਓ ਹਾਂਜੀ ਗਾਈਡਲਾਈਨਸ ਦੇ ਬਸ ਤੁਹਾਡੇ ਤੇ ਹੈ ਠੀਕ ਹੈ ਮੈਂ ਤਾਂ ਜੇ ਲੰਬਾ ਆ ਕੇ ਮੈਂ ਸ਼ਕਤੀ ਸਾਹਿਬ ਨੂੰ ਉਹ ਬੜ ਦਣਾ ਮੋੜ ਕੇ ਨਾ ਕਿਓ ਬਸ ਸੀਗੇ ਤੁਹਾਡਾ ਮੋੜਿਆ ਤੇ ਹੈ ਜੀ ਨਹੀਂ ਨਹੀਂ ਸਰ ਤੇ ਹੈ ਮੋੜਿਆਂ ਦੇ ਨਾਲ ਆ ਤੁਹਾਡੇ ਹੱਥ ਦਾ ਆਪਾਂ ਇਕੱਠੇ ਰਲ ਕੇ ਕੰਮ ਕਰਨ ਹਾਂ ਬੇਟਾ ਦੱਸੋ ਕੀ ਕੱਡੀ ਮੋਟਰਸਾਈਕਲ ਆ ਰਹੀ ਜੀ ਅਸੀਂ ਤੇ ਰਸਤੇ ਟ੍ਰੈਫਿਕ ਵਾਲੇ ਖੜੇ ਸੀ ਤੇ ਉਹਨਾਂ ਨੇ ਮੋਟਰਸਾਈਕਲ ਰੋਕ ਲਿਆ ਜੀ ਸਾਡੇ ਕੰਨੇ ਜਾਣੀ ਗਈ ਅਸੀਂ ਮੋਟਰਸਾਈਕਲ ਤੇ ਤਨ ਸੀ ਹਾਂਜੀ ਤੇ ਕਾਗਜ਼ ਵੀ ਨਹੀਂ ਸਾਡੇ ਕੋਲ ਸਾਰੇ ਉਹਨਾਂ ਨੇ ਕਾਗਜ਼ ਦੀ ਗੱਲ ਹੀ ਨਹੀਂ ਕੀਤੀ ਸਾਡੇ ਨਾਲ ਤੇ ਉਹ ਗਏ ਤੁਸੀਂ ਗੁੰਡਾ ਗੱਡੀ ਕੱਢ ਫਿਰਦੇ ਹੋ ਇੱਥੇ ਤੇ ਮੋਟਰਟੈਮ ਲੈ ਕੇ ਆ ਗਏ ਉਹਨਾਂ ਘਰੋਂ ਲੈ ਕੇ ਆ ਹਾਂਜੀ ਤੇ ਡੈਡੀ ਜੀ ਬਠਿੰਡੇ ਗਏ ਜੀ ਉਹ ਕਹਿੰਦੇ ਕਿਹਦਾ ਮੁੰਡਾ ਬੇਟਾ ਤੂੰ ਮੈਂ ਦਰਸ਼ਨ ਦੇ ਜੀ ਦਰਸ਼ਨ ਅੱਛਾ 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 ਠੀਕ ਹੈ ਮੇਰਾ ਕਲਾਸ ਫੈਲੋ ਜਰਾ ਅੱਛਾ ਜੀ ਉਹਦਾ ਮੇਰਾ ਕਲਾਸ ਫੈਲੋ ਹੈ ਉਹ ਜਿਹੜੇ ਇੰਜੀਨੀਅਰ ਸਾਹਿਬ ਕੋਲੇ ਬਠਿੰਡੇ ਗਏ ਨੇ ਹਾਂ ਜੀ ਬਠਿੰਡੇ ਗਏ ਜਿਹੜੀ ਜੀ ਨਹੀਂ ਤੇ ਮੋਟਰਸਾਈਕਲ ਦੇ ਕਾਗਜ਼ ਪੂਰੇ ਸੀ ਫੇਰ ਕਿਉਂ ਰੱਖ ਲਿਆ ਉਹਨੇ ਉਹ ਕਹਿੰਦੀ ਤੁਸੀਂ ਗੁੰਡਾਗਰਦੀ ਕਰ ਜੋ ਫਿਰ ਜੋ ਤੇ ਇੱਕ ਵਾਰ ਕਰਦੇ ਹਾਂ ਉਹਨੇ ਪੁੱਤ ਕੁਛ ਨਾ ਕੁਛ ਹਟਦੇ ਤਾਂ ਹੈ ਨਹੀਂ ਤੁਸੀਂ ਉਮਰ ਹੀ ਇਹੋ ਜੀ ਹੈ ਸਾਡੇ ਨਾਲ ਇੱਕ ਹੋਰ ਸੀ ਯਾਰ ਦੋਸਤ ਅੱਛਾ ਜਿਹੜੇ ਤਿੰਨ ਜਣੇ ਸਵਾਰ ਸੀ ਬਿਲਕੁਲ ਸਵਾਰੀ ਸੀ ਬਿਲਕੁਲ ਸਵਾਰੀ ਹੈ ਹਾਂ ਜੀ ਹਾਂ ਜੀ ਤੇ ਤੀਜਾ ਕਿੱਥੇ ਹੈ ਉਹ ਉੱਥੇ ਖੜਾ ਹੋਇਆ ਹੈ ਉੱਥੇ ਖੜਾ ਲਿਆ ਹਾਂ ਹਾਂਜੀ ਮੋਟਰਸਾਈਕਲ ਦੀ ਰੱਖੀ ਹਾਂ ਸੈਕਟਿਸਾਬ ਇੱਕ ਮੋੜਾ ਮੋਟਰਸਾਈਕਲ ਦੀ ਰੱਖੀ ਖੜਾ ਗਿਆ ਨੇ ਉੱਥੇ ਹੀ ਖੜਾ ਹੁਣ ਪੁਲਿਸ ਕੋਲੇ ਤੁਹਾਡਾ ਚੌਂਕ 'ਚ ਹਾਂਜੀ ਹਾਂਜੀ ਉੱਥੇ ਖੜਿਆ ਨਾਲ ਦੇ ਚੌਂਕ 'ਚ ਰੁਕਿਆ ਹਾਂਜੀ ਨਾਲ ਦੇ ਚੌਂਕ 'ਚ ਇੱਥੇ ਲੱਗਿਆ ਸੀ ਨਾਕਾ ਮੈਂ ਹੁਣੇ ਲੰਘ ਕੇ ਆਇਆ ਕਰ ਲੈਣੀ ਸੀ ਰਿਕਵੈਸਟ ਯਾਰ ਐਂ ਤਾਂ ਮੁਲਾਜ਼ਮਾਂ ਇੱਡੇ ਨਹੀਂ ਮਾੜੇ ਹੁੰਦੇ ਕਿਹਾ ਸੀ ਉਹਨਾਂ ਨੇ ਗੱਲ ਹੀ ਨਹੀਂ ਸੁਣੀ ਨਹੀਂ ਅੱਛਾ ਅਸੀਂ ਕਿਹਾ ਸੀ ਕਾਰ ਕਿ ਵੀ ਸਾਡੇ ਕੋਲ ਪੂਰੇ ਆ ਤੇ ਉਹਨਾਂ ਨੇ ਤਾਂ ਵੀ ਨਹੀਂ ਗੱਲ ਸੁਣੀ ਕਾਗਜ਼ ਵੇਖੀ ਨਹੀਂ ਨਹੀਂ ਕਾਗਜ਼ ਦੇਖਿਆ ਯਾਰ ਅਸਲ ਮੈਂ ਪਤਾ ਕੀ ਹੈ ਬੇਟਾ ਪੁਲਿਸ ਵੀ ਨਾ ਅੱਕੀ ਪਈ ਆ ਸਾਰੇ ਮੁੰਡੇ ਮਾੜੇ ਨੇ ਠੀਕ ਹੈ ਪਰ ਆਪਾਂ ਸੈਕਟੀ ਸਾਹਿਬ ਵੇਣੇ ਆ ਨਾ ਵੀ ਜਿਆਦਾ ਮੁੰਡੇ ਤਿੰਨ ਤਿੰਨ ਚਾਰ ਚਾਰ ਚੜ ਕੇ ਕੁੜੀਆਂ ਵਗਰੀ ਮੋਟਰਸਾਈਕਲ ਭਜਾਈ ਫਿਰਦੇ ᱛੀਆਂ ਭੈਣਾਂ ਵੀ ਸੇਫ ਨਹੀਂ ਗਈਆਂ ਇੱਕ ਨਸ਼ੇ ਨੁਸ਼ੇ ਵਾਲੇ ਚੱਕਰ ਜਿਹੜੇ ਆ ਉਹਦੇ ਤੋਂ ਬਹੁਤ ਡਰ ਲੱਗਦਾ ਠੀਕ ਹੈ ਲੋਟਾ ਖੋਆਂ ਤੋਂ ਡਰ ਲੱਗਦਾ ਪੁਲਿਸ ਵੀ ਆਪਦੀ ਡਿਊਟੀ ਕਰੀ ਜਾਂਦੀ ਆ ਨਾ ਹੁਣ ਵੈਸੇ ਕਾਗਜ਼ ਵੇਖ ਲੈਣੇ ਚਾਹੀਦੇ ਸੀ ਹਾਂਜੀ ਤੈਨਾਂ ਜਣੇ ਵਾਰਨਿੰਗ ਦੇ ਕੇ ਛੱਡ ਦਿੱਤੇ ਸਟੂਡੈਂਟਸ ਦਾ ਕਿਹਾ ਦੋ ਸਰ ਜੀ ਤੁਸੀਂ ਐਸਐਟ ਨੂੰ ਸਾਬ ਨੂੰ ਖੋਣ ਲਾ ਦੋ ਉਹ ਗੱਪੀ ਤੂੰ ਕਰਾ ਪਾ ਮੈਨੂੰ ਪਤਾ ਨਹੀਂ ਯਾਰ ਕੌਣ ਆਥੇ ਡਿਊਟੀ ਤੇ ਇੱਥੇ ਚੌਕ ਦੇ ਵਿੱਚ ਮੈਂ ਕੋਈ ਨਹੀਂ ਮੈਂ ਕਰਦਾ ਗੱਲ ਬੇਟਾ ਹੁੱਲੜ ਬਾਜੀ ਤੇ ਨਹੀਂ ਕਰਦੇ ਹੁੰਦੇ ਨਹੀਂ ਨਹੀਂ ਗੇੜੇ-ਗੂੜੇ ਦੇਖ ਲੈ ਸ਼ਿਕਾਇਤ ਨਾ ਹੋਏ ਕੋਈ ਨਹੀਂ ਜੀ ਨਹੀਂ ਹਲੋ ਚੇਅਰਮੈਨ ਸਾਹਿਬ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਠਾਨੇਦਾਰ ਸਾਹਿਬ ਕਿਵੇਂ ਹੋ ਠੀਕ ਹੈ ਜੀ ਹੋਰ ਠੀਕ ਠਾਕ ਜੀ ਕਿਵੇਂ ਜਾਂ ਕਿਤਾ ਵਧੀਆ ਵਧੀਆ ਗੁਰਪੀ ਨੇ ਸੁੱਖ ਦਾ ਗਾਦੀ ਹੁੰਦੀ ਹੈ ਜੇ ਤੁਸੀਂ ਫੋਨ ਕਰੀਏ ਸੁੱਖ ਗਾਦੀ ਹੁੰਦੀ ਹੈ ਹਾਂਜੀ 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 ਹੋਰ ਸੁਣਾਓ ਆ ਵਧੀਆ ਤੁਸੀਂ ਥਾਣਾ ਹੀ ਹੋ ਕਿ ਬਾਹਰੋਂ ਕਿਤੇ ਹਾਂਜੀ ਨਹੀਂ ਮੈਂ ਥਾਣੀ ਸੀ ਆਪਣੀ ਚੌਕ ਚ ਕੀ ਦੀ ਡਿਊਟੀ ਲੱਗੀ ਵੀ ਹੈ ਮੇਰੇ ਦਫ਼ਤਰ ਦੇ ਨਾਲ ਜਿਹੜਾ ਚੌਕ ਹੈ ਟ੍ਰੈਫਿਕਿੰਗ ਚਾਰਜ ਦੀ ਹਾਂਜੀ ਹਾਂਜੀ ਟ੍ਰੈਫਿਕ ਦੀ ਤੇ ਕਰਨਜੀਤ ਸਿੰਘ ਹੈ ਜੀ ਉਹ ਯਾਰ ਮੁੰਡਾ ਨਾ ਆਪਣਾ ਮਿੱਤਰ ਹੈ ਦਰਸ਼ਨ ਆਇਆ ਮੇਰਾ ਕਲਾਸਮੇਟ ਹੈ ਤੇ ਉਹਨਾਂ ਦੇ ਨਾਲ ਬੇਟਾ ਤੇ ਉਹਦੇ ਨਾਲ ਮੁੰਡੇ ਦੋ ਹੋਰ ਸੀ अच्छा अच्छा। ਕਿਉਂ ਮੋਟਰਸਾਈਕਲ ਰੋਕ ਲਿਆ ਕਾਗਜ਼ ਪੱਤਰ ਸੀਗੇ ਇਹਨਾਂ ਕੋਲੇ ਤੇ ਕਹਿੰਦੇ ਵੀ ਅਸੀਂ ਕਾਗਜ਼ ਉਹਨੇ ਵੇਖਿਆ ਹੀ ਨਹੀਂ ਕਹਿੰਦੇ ਭਾਜੋ ਤੁਸੀਂ ਤਿੰਨ ਚੜੇ ਸੀ ਉਹ ਇੱਕ ਨਾਲ ਦੇ ਨੂੰ ਮੋਟਰਸਾਈਕਲ ਕੋਲ ਖੜਾ ਕੇ ਇਹ ਆ ਗਏ ਆ। ਅੱਛਾ ਅੱਛਾ। ਤੇ ਉਹਨੂੰ ਕਰਮਚਾਰੀਦ ਨੂੰ ਕਰਦੇ ਹੋ ਕਾਲ ਮਾਰੀ ਜੀ ਉਹਨੂੰ ਕੋਹ ਵੀ ਚੇਅਰਮੈਨ ਸਾਹਿਬ ਨੇ ਆਖਿਆ। ਹਾਂਜੀ ਹਾਂਜੀ। ਵੀ ਜੇ ਕਾਗਜ਼ਾਂ ਕੁਗਜਾਂ ਕੀ ਪ੍ਰੋਬਲਮ ਹੈ ਤਾਂ ਚੈੱਕ ਕਰ ਲੈਣ ਬੇਸ਼ੱਕ ਤੇ ਜੇ ਉਹ ਮਤਲਬ ਟ੍ਰਿਪਲਸ ਵਾਰੀ ਦਾ ਕਰਕੇ ਰੋਕਿਆ। ਹਾਂਜੀ ਹਾਂਜੀ ਉਹ ਕਰਮਚਾਰੀਦ ਦੱਸ। ਹਮੈਂ ਕਹਿ ਕੇ ਭੇਜਦਾ ਉਹਨੂੰ ਮੈਂ ਵੀ ਕਹਾਂ ਮੈਂ ਕਹਾਂ ਹੁਲੜਬਾਜ਼ੀਆਂ ਨਾ ਕਰ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਅੱਜ ਕੱਲ ਦੇ ਬੱਚੇ ਹਨਾ ਸਾਂ ਦੇ ਘਟ ਹੈ ਜੀ ਹਾਦ ਗੁਰਪੇ ਤੁਸੀਂ ਕਹਿ ਦਿਓ ਕਰਮਜੀਤ ਨੂੰ ਕੋਈ ਵੀ ਕਰ ਇਨਾਂ ਨੂੰ ਭੇਜ ਦਿਓ ਮੈਂ ਸਮਝਾ ਦਿੰਦਾ ਮੁੰਡਿਆਂ ਨੂੰ ਜਰੂਰ ਜਰੂਰ ਜੀ ਹੁਣੀ ਮੈਂ ਕਰ ਦਿੰਦਾ ਹੁਣ ਉਹ ਸੇਵਾ ਦੱਸੋ ਜੀ ਚੇਅਰਮੈਨ ਸਾਹਿਬ ਕੀ ਬਸ ਕੋਈ ਨਹੀਂ ਸਾਰਾ ਦਿਨ ਸੇਵਾ ਜੀ ਬੈਠਿਆ ਜੇ ਕੋਈ ਹੋਰ ਸੇਵਾ ਹੋਈ ਤਾਂ ਹੋਰ ਦੱਸ ਲੈਂਗੇ ਤੁਹਾਨੂੰ ਹਾਂਜੀ ਹਾਂਜੀ ਕੋਈ ਲੋੜ ਆ ਤੁਹਾਡੇ ਵਰਗੇ ਅਫਸਰ ਲੋੜ ਆ ਤੁਹਾਡੇ ਵਰਗੇ ਅਫਸਰਾਂ ਦੀ ਹਾਂਜੀ ਹਾਂਜੀ ਇਹ ਨਹੀਂ ਕੋਈ ਗੱਲ ਦੀ ਗੱਡੀ ਵੀ ਕਰ ਦਿਓ ਕਰਮਜੀਤ ਨੂੰ ਫੋਨ ਹਣਾ ਉਹਨੂੰ ਕੋਈ ਮੋਟਰਸਾਈਕਲ ਹੁਣੀ ਕਰ ਦਿੰਦਾ ਉਹਨੂੰ ਤਾਂ ਦੇ ਦਿਓ ਮੋਟਰਸਾਈ ਐਸਾ ਤੁਸੀਂ ਕਾਲ ਕਰਵਾਤੀ ਹੈ ਵੈਸੇ ਉਹ ਜਾ ਕੇ ਮੇਰੇ ਪਿਲੋਂ ਦਾ ਚੀਰਮੈਨ ਸਾਹਿਬ ਨੇ ਭੇਜਿਆ ਉਹਨੂੰ ਐਸਐਚਓ ਸਾਹਿਬ ਕਾਲ ਕਰਦੇ ਰਗੇ ਠੀਕ ਹੈ ਜਾਓ ਲੈ ਜੋ ਫੋਟੋ ਪਰ ਗਾਣ ਉੱਤੇ ਆ ਕੁੜੀਆਂ ਛੇੜਨ ਵਾਲਾ ਕੰਮ ਨਾ ਕਰੋ ਨਹੀਂ ਜਣੀ ਉਹ ਕੰਮ ਆ ਤੇ ਫਿਰ ਹਿਸਾਬ ਰੋ ਮੈਂ ਪੁੱਠੇ ਟੰਗਾ ਦੇਣਾ ਜੇ ਕੁੜੀਆਂ ਕੁੜੀਆਂ ਛੇੜਨ ਵਾਲਾ ਉਹ ਜਿਹੜਾ ਕੰਮ ਕੀਤਾ ਨਹੀਂ ਨਹੀਂ ਠੀਕ ਹੈ ਜਾਓ ਲੈ ਲਓ ਫੋਟੋ ਸਾਈਕਲ ਕੋਈ ਗੱਲ ਨਹੀਂ ਖੈਦੋ ਕਾਗਜ਼ ਕੁਝ ਪੂਰੇ ਆ ਨਾ ਹਾਂਜੀ ਹਾਂਜੀ ਠੀਕ ਹੈ ਧਿਆਨ ਨਾਲ ਜਾਓ ਲੈ ਲਓ ਸੈਟੀਸਮ ਇੱਕ ਨਾ ਮੰਡੀਆਂ ਮੁੰਡੀਆਂ ਦਾ ਹਿਸਾਬ-ਕਿਤਾਬ ਦੇਖੋ ਸਫਾਈ ਕਰਾ ਦਿਓ ਲਾਈਟਾਂ ਲੋਟਾਂ ਚੱਲੂ ਕਰਵਾ ਲਓ ਪਾਣੀ ਪੋਣੀ ਦਾ ਇੰਤਜ਼ਾਮ ਜਿਹੜਾ ਹੈਗਾ ਹਨਾ ਕੋਈ ਮਜ਼ਦੂਰ ਕੋਈ ਕਿਸਾਨ ਪਰੇਸ਼ਾਨ ਨਹੀਂ ਹੋਣਾ ਚਾਹੀਦਾ ਝੋਨਾ ਜਿਹੜਾ ਨਾ ਉਹ ਥੋੜੇ ਟਾਈਮ ਤੱਕ ਆ ਜਾਣਾ ਹਾਂਜੀ ਸਰ ਉਹ ਸਾਰੇ ਟੈਂਡਰ ਪਾਸ ਹੋਏ ਵੇ ਜੀ ਤੇ ਉਹ ਸਫਾਈ ਵਾਲੇ ਵੀ ਲੱਗੇ ਹੋਏ ਵੇ ਜੀ ਬੰਦੇ ਜਿਹੜੇ ਜਿੰਨਾ ਟੀਕਾ ਲਾਇਆ ਸੀਗਾ ਤੇ ਬਾਕੀ ਪਾਣੀ ਦੇ ਜਿਹੜੇ ਉਹ ਟੈਂਕੀਆਂ ਵੀ ਲੱਗੀਆਂ ਵੀ ਆ ਜੀ ਸਾਰੇ ਕੰਮਾਂ ਵਾਲੀ ਸਰਕਾਰ ਰਿਪੀਟ ਹੋਣੀ ਹੈ ਹਾਂਜੀ ਨਹੀਂ ਤਾਂ ਇਹ ਲਾ ਬੀਪਰ ਹਣਾ ਹਾਂਜੀ ਨਹੀਂ ਸਰ ਜਿੰਨੇ ਮਤਲਬ ਪੇਪਰਾਂ 'ਚ ਬੋਲਣਗੇ ਬੰਦੇ ਉਹਨੇ ਬੰਦੇ ਉੱਥੇ ਡਿਊਟੀ ਤੇ ਲੱਗੇ ਵੀ ਹੋਣੇ ਆ ਕਰਵਾ ਲਓ ਕੰਮ ਧਿਆਨ ਨਾਲ ਮੰਡੀਆਂ ਦੇ ਵਿੱਚ ਪ੍ਰੋਬਲਮ ਨਾ ਹੋਵੇ ਕੋਈ ਨਾ ਮਜ਼ਦੂਰ ਨੂੰ ਮੈਂ ਕੰਟਰੋਲਿਸਟ ਤੇ ਜਾਣਾ ਹੁੰਦਾ ਮੈਂ ਜੀ ਬਸ ਨਾ ਮਜ਼ਦੂਰ ਨਾਲ ਜਿੰਮੇਦਾਰ ਕੋ ਪ੍ਰੋਬਲਮ ਹੋਣੀ ਚਾਹੀਦੀ ਬੁਲਾ ਲਓ ਕੌਣ ਸੀਗਾ ਬਾਦ ਸੀਗੀ ਜੀ ਉਹ ਦੋ ਲੜਾਈ ਵਾਲ ਸਿਸਟਮ ਸੀਗਾ ਉਹਨਾਂ ਦਾ ਬੁਲਾ ਲਾ ਜੀ ਉਹਨਾਂ ਨੂੰ ਅਕਾਲ ਪੁੱਛੀ ਵਾਲ ਸੁਣੀ ਹੈ ਹਾਂਜੀ ਗੱਲ ਉਹ 10 ਦਿਨ ਇਸ ਜੀ ਜੋ ਸਾਡੇ ਸਰਪੰਚ ਨੂੰ ਪਤਾ ਤੇ ਜਾਂ ਚੇਅਰਮੈਨ ਸਾਹਿਬ ਕਨੇ ਸੋਡੇ ਨਾਲ ਕਰਨੀ ਆ ਬੁਲਾ ਲਓ ਸੁਣਾਓ ਆਇਓ ਜੀ ਮਦਦ ਮੰਗਿਓ ਸਤਿ ਸ਼੍ਰੀ ਅਕਾਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਇੱਧਰ ਬੈਠ ਜੀ ਪਾਣੀ ਪਾਣੀ ਮੰਗਾਲੋ ਨਹੀਂ ਬੋਤਲ ਬਸ ਚਾਹ ਪਾਣੀ ਤੇ ਪੀ ਕੇ ਆਇਆ ਸੀ ਕੀ ਹੁਕਮ ਹੈ ਅੱਜ ਬਾਹਰ ਮੇਰਾ ਪੁੱਤ ਬੈਠਾ ਸੀਗਾ ਕਿਤੇ ਚਾਹ ਪੀਂਦਾ ਹੋਣਾ ਬੈਠਾ ਬਾਹਰ ਕਿੱਥੇ ਮੈਨੂੰ ਨਹੀਂ ਪਤਾ ਕਿੱਥੇ ਬਾਹਰ ਬੈਠਾ ਦੁਕਾਨਦਾਰ ਕੋਲ ਬੈ ਕੇ ਚਾਹ ਪੀਂਦਾ ਹੋਣਾ ਕਿਤੇ ਅੱਛਾ ਮੈਂ ਕਿਤੇ ਘਰੋਂ ਬਾਹਰ ਹਾਂਜੀ ਨਹੀਂ ਜੀ ਦੁਕਾਨ ਤੇ ਬਾਹਰ ਅੱਛਾ ਲੱਗਿਆ ਕੰਮ ਤੇ ਲੱਗਿਆ ਵੀ ਹਾਂ ਪ੍ਰਾਈਵੇਟ ਕੰਮ ਤੇ ਲੱਗਿਆ ਪੁੱਤ ਕਿਤੇ ਢੜ ਜਾਵੜ ਦੇ ਕਿਤੇ ਨਹੀਂ ਜਾਂਦਾ ਜੀ ਤੇ ਉਥੇ ਤਿੰਨ ਚਾਰ ਜਣੇ ਆਏ ਉਹਨਾਂ ਦੇ ਮੂੰਹ ਸਰ ਬੰਨੇ ਹੋਏ ਸੀਗੇ ਤੇ ਉਹਨਾਂ ਨੇ ਆ ਕੇ ਇਹਨੂੰ ਢਾ ਹੀ ਲਿਆ ਹੂੰ ਮੈਂ ਆਖਿਆ ਵੀ ਇਹਨੂੰ ਤਾਂ ਮੈਨੂੰ ਨਾਂ ਦੱਸਿਆ ਤੇ ਜਦੋਂ ਆਥ ਨੇ ਪੜਨੀਆਂ ਪੱਟੀਆਂ ਪੁੱਟੀਆਂ ਤਾਂ ਮੈਂ ਆਖਿਆ ਤੇ ਅੰਨ ਮੈਨੂੰ ਉਹਦਾ ਮੈਂ ਡਿੱਗ ਪਿਆ ਮੋਟਰਸਾਈਕਲ ਤੋਂ ਮੈਂ ਆਖਿਆ ਚਲਦੀ ਤਿੱਪਿਆ ਹੋਣਾ ਅੱਛਾ ਇਹ ਤਾਂ ਤੜਕੇ ਦੂਜੇ ਨੇ ਕੰਮ ਤਾਂ ਉਠ ਗਿਆ ਤੇ ਤੜਕੇ ਨੀ ਪੁਲਸ ਆ ਗਈ ਦੇ ਚੜਦੇ ਨਾ ਜਿਹੜੇ ਕੰਮ ਤੇ ਆਉਂ ਉਠ ਗਿਆ ਘਰੇ ਤੋਂ ਲੈ ਘਰੇ ਸਾਡੇ ਮੈਂ ਆਖਿਆ ਵੀ ਪੁਲਸ ਕਾਹ ਤੋਂ ਆ ਗਈ ਤੇ ਮੈਂ ਇਹਨੂੰ ਫੋਨ ਕਰਕੇ ਪੁੱਛਿਆ ਤੇ ਮੈਨੂੰ ਕਹਿੰਦਾ ਨਾ ਮਾਂ ਕਿ ਮੇਰੀ ਲੜਾਈ ਹੋ ਗਈ ਸੀਗੀ ਹੂੰ ਮੈਂ ਕਿਹਾ ਕਾਦੇ ਪ ਇਹ ਕਹਿੰਦਾ ਕਿ ਮੈਨੂੰ ਐਂ ਕਹਿੰਦੇ ਵੀ ਤੂੰ ਕੁੜੀਆਂ-ਕੜੀਆਂ ਕੁੜੀਆਂ ਦਾ ਛੇੜਦਾ ਹੋਵੇਂਗਾ ਉੱਥੇ ਤੇ ਮੈਂ ਆਖਿਆ ਹੈਂ ਕਹਿੰਦਾ ਹਾਂ ਤੇ ਮੈਂ ਕਿਹਾ ਤੁਮ ਕੁੜੀ ਸ਼ੇਰ ਨਾਲ ਲੱਗਦਾ ਸੀ ਕੋ ਇਹਨਾਂ ਨੂੰ ਨਹੀਂ ਮਾਤਾ ਜੀ ਆਹ ਨਹੀਂ ਗੱਲ ਕਰਨੀ ਚਾਹੀਦੀ ਦੇਖੋ ਅਸੀਂ ਸਰਕਾਰ ਤੇ ਜ਼ਿੰਮੇਵਾਰ ਉਹਦੇ ਤੇ ਬੈਠੇ ਆ ਨਾ ਵੀ ਅਸਲ ਦੇ ਵਿੱਚ ਇਹ ਜੁਆਕ ਵਿਗੜਦਾ ਨਾ ਕਹਾਣੀ ਵਿਗੜਦੀ ਆ ਕਿਉਂ ਸੈਕਟਰੀ ਸਾਹਿਬ ਮਾਂ ਪਿਓ ਦੇ ਪੈਸੇ ਉਹ ਵਿਗੜਦੀ ਹੁੰਦੀ ਜਿਹੜੇ ਨਸ਼ਿਆਂ ਤੇ ਲੱਗੇ ਪਏ ਆ ਉਹ ਇਸੇ ਕਰਕੇ ਲੱਗੇ ਪਏ ਵੀ ਜੇ ਕੋਈ ਬਾਹਰ ਆ ਕੇ ਮਾੜਾ ਜਿਹਾ ਦੱਸਦਾ ਨਾ ਵੀ ਤੁਹਾਡਾ ਜੁਆਕ ਗਲਤ ਸੰਗਤ ਚ ਬੈਠਾ ਹੈ ਉਹ ਨਸ਼ੇੜੀਆਂ ਕੋਲੇ ਬੈਠਾ ਹੈ ਉਹ ਹੁੰਡੜਬਾਜੀ ਵਾਲੇ ਕੋਲ ਬੈਠਾ ਤਾਂ ਮਾਂ ਪਿਓ ਦੱਸਣ ਵਾਲੇ ਤੇ ਗੱਲ ਪੈ ਜਾਂਦਾ ਮਾਤਾ ਜੀ ਵੀ ਸਾਡਾ ਤਾਂ ਹੀਰਾ ਜੁਆਕ ਤੁਸੀਂ ਬਦਨਾਮ ਕੋਈ ਕਾਰਨ ਤੋਂ ਦੱਸਿਆ ਰ ਆਪਦੇ ਮੂੰਹੋਂ ਮਾਤਾ ਨੂੰ ਨਾ ਮਾਪਿਆਂ ਨੂੰ ਤਾਂ ਘਬਰਾਹਤ ਹੀ ਲੈ ਲੈਣੀ ਨਹੀਂ ਸਰ ਕੁਛ ਨਹੀਂ ਸੀ ਜੀ ਮੈਂ ਉੱਥੇ ਬੈਠਾ ਸੀ ਮੈਂ ਦਿੱਲੀ ਨੂੰ ਵਹਿ ਜਾਣਾ ਜਾ ਕੇ ਉੱਥੇ ਜੀ ਠੀਕ ਹੈ ਚਾਹੂ ਪੀ ਲੈਣਾ ਉੱਥੇ ਹੋਟਲ ਆਈ ਨਾਲ ਚਾਹ ਲੈਦਾ ਉੱਥੇ ਵਹਿ ਜਾਣਾ ਦਿੱਲੀ ਚਾਹੂ ਪੀਣਾ ਸਵੇਰ ਜਾ ਕੇ ਉਹ ਆਏ ਤਿੰਨ ਚਾਰ ਜਣੇ ਜੀ ਤੇ ਉਹਨਾਂ ਨੇ ਮੈਨੂੰ ਕੁੱਟਣ ਲੱਗ ਗਏ ਜੀ ਕੋਈ ਆਏ ਥੋੜੋ ਕੋਈ ਬੇਵਕੂਫ ਹੁੰਦਾ ਹੈ ਮੰਡੀ 'ਚ ਹਜ਼ਾਰਾਂ ਲੋਕ ਤੁਰੇ ਘਰਦੇ ਆ ਤੇ ਉਹ ਕੱਲੇ ਨੂੰ ਕੁੱਟਣ ਲੱਗ ਪਏ ਮੈਨੂੰ ਨਾ ਮੈਨੂੰ ਐ ਪਤਾ ਲੱਗੇ ਹੈ ਕੌਣ ਜੀ ਮੂੰਹ ਘੁਲੇਟੇ ਸੀ ਜੀ ਉਹਨਾਂ ਦੇ ਆਹ ਕਿਹੜਾ ਤਰੀ ਮਿੱਤੇ ਮੇਰੇ ਕੋਲ ਆਇਆ ਪਹਿਲੀ ਗੱਲ ਤਾਂ ਮੇਰਾ ਮਸਲਾ ਇਹਨੇ ਦਾ ਪੁਲਿਸ ਦਾ ਮਸਲਾ ਫਿਰ ਪੁਲਿਸ ਕੋਲ ਜਾਦੇ ਸਰਪੰਚ ਸਾਹਿਬ ਨਾਲ ਗੱਲ ਕਰ ਲੈਂਦੇ ਤੁਸੀਂ ਸਰਪੰਚ ਸਾਹਿਬ ਤਾਂ ਸਾਡੀ ਸੁਣਦਾ ਨਹੀਂ ਆ ਜੀ ਹਾਂ ਕਿਉਂ ਹਾਂ ਉਹ ਕਹਿੰਦਾ ਮੈਨੂੰ ਨਹੀਂ ਪਤਾ ਰਾਮੀ ਆ ਜੀ ਪੂਰਾ ਜੀ ਕਿੱਥੋਂ ਸੁਣਦਾ ਜੀ ਮਾਂ ਤਾਂ ਦੋ ਤਿੰਨ ਵਾਰੀ ਗੇੜੇ ਕੱਢਾਈ ਜੀ ਯਾਰ ਸਾਡਾ ਸਰਪੰਚਾ ਤੁਸੀਂ ਮੇਰੇ ਮੂੰਹ ਤੇ ਨਹੀਂ ਆ ਗਏ ਚੀਰਮੈਨ ਸਾਹਿਬ ਅਸੀਂ ਤਾਂ ਮਾਂ ਮਾਂ ਮੇਰੀ ਆਂਦੀ ਕਿ ਬਸ ਚੀਰਮੈਨ ਸਾਹਿਬ ਕੋਲੇ ਚਲਣਾ ਉਹਨਾਂ ਕੋਲੇ ਚੱਲਣਾ ਇਹ ਸਰਪੰਚ ਕੋਲੇ ਦੋ ਵਾਰੀ ਜਾ ਆਈ ਮੇਰੀ ਮਾਂ ਤੇ ਗੱਲ ਹੀ ਨਹੀਂ ਸੁਣਦਾ ਜੀ ਮੈਂ ਹੁਣ ਤੂੰ ਮੈਨੂੰ ਆਏ ਦੱਸ ਵੀ ਕ ਨੇ ਚੇਅਰਮੈਨ ਸਾਹਿਬ ਚੰਗੇ ਦੀ ਗੱਲ ਦੀ ਅਕਸਰ ਮੇਰੀ ਮਾਂ ਬੁੱਢੀ ਮਸਾ ਦਾ ਗਈ ਉੱਥੇ ਉਹਨਾਂ ਦੇ ਘਰੇ ਪਹਿਲਾਂ ਤਾਂ ਕੁੱਤੇ ਰੱਖੀ ਬੈਠੇ ਹੋ ਸਰਪੰਚ ਕਿਹਨਾਂ ਤੋਂ ਨਾ ਗਲਾਬ ਸਿੰਘ ਆ ਜੀ ਗਲਾਬ ਸਿੰਘ ਸਰਪੰਚ ਹਾਂ ਬੱਚਾ ਨੰਬਰ ਹੈਗਾ ਗਲਾਬ ਸਿੰਘ ਹਾਂਜੀ ਹਾਂਜੀ ਮੈਂ ਲਾਵਾਂ ਜੀ ਉਹਨੂੰ ਫੋਨ ਕਰੋ ਬਲਾਉ ਜੇ ਨੇੜੇ ਆਪਾਂ ਉਹਦੇ ਨਾਲ ਗੱਲ ਕਰਦੇ ਆ ਐ ਨਹੀਂ ਹੁੰਦਾਗਾ ਪਹਿਲੀ ਗੱਲ ਤਾਂ ਮੈਨੂੰ ਇਹਨ ਇੱਕ ਗੱਲ ਦੱਸ ਦੇ ਵੀ ਜਿਹੜੀ ਲੜਾਈ ਵਾਲਾ ਮਸਲਾ ਹੈ ਉਹ ਕੌਣ ਆ ਮੁੰਡੇ ਇਹ ਨਹੀਂ ਗੱਲ ਤੂੰ ਜਾਣਦਾਂ ਨਾ ਹੋਵੇਂ ਬਿਨਾਂ ਵਜਾ ਕੋਈ ਬੈਠੇ ਨੂੰ ਨੇ ਕੁੱਟ ਕੇ ਜਾਂਦਾ ਸਰਪੰਚ ਸਾਹਿਬ ਸੁਣਦੇ ਨਾ ਪਿੰਡ ਦਾ ਮਸਲਾ ਇੱਕ ਤੁਸੀਂ ਚੇਅਰਮੈਨ ਸਾਹਿਬ ਸ਼ਹਿਰੀਓ ਚਲੋ ਆ ਜਾਓ ਜੀ ਫਿਰ 2 ਮਿੰਟਾਂ ਦਾ ਜਦੋਂ ਉਹਨੂੰ ਜਲਦੀ ਆਓ ਨੇੜੀ ਹੈ ਆਪਾਂ ਵੀ ਨਿਕਲਣਾ ਮੁੜ ਕੇ ਮੀਟਿੰਗ ਤੋਂ ਹਾਂ ਜਦੋਂ ਨੇੜੀ ਹੈ ਜੀ ਆ ਜਲਦੀ ਆ ਜੀ ਸਰ ਅੱਛਾ ਛੋਟੇ ਵੀ ਗੱਲ ਸੁਣ ਮੇਰੀ ਐ ਨਹੀਂ ਹੁੰਦਾ ਵੀ ਤੇਰੇ ਬੈਠੇ ਦੇ ਉਹੀ ਗੱਲ ਪਿਆ ਗਿਆ ਕੋਈ ਆ ਕੇ ਕੋਈ ਮਸਲਾ ਤਾਂ ਕੋਈ ਨਾ ਕੋਈ ਹੋਊਗਾ ਜਦ ਤੱਕ ਮੈਨੂੰ ਦੱਸ ਦੇ ਮੂੰਹ ਬੰਨੇ ਸੀ ਆ ਕੀਤਾ ਸੀ ਇਹ ਗੱਲਾਂ ਦੇਖ ਅਸੀਂ ਸਾਰਾ ਦਿਨ ਇਹੀ ਮਸਲੇ ਵੇਦੇ ਰਹਿੰਦੇ ਬੈਠੇ ਕਹਿੰਦੇ ਕੋਈ ਆ ਗਿਆ ਕਦੇ ਕੋਈ ਹਾਲਾਂਕਿ ਸਾਡੀ ਇਹ ਡਿਊਟੀ ਨਹੀਂ ਪਰ ਸਰਕਾਰ ਚ ਸਾਰਾ ਕੁਝ ਕਰਨਾ ਪੈਂਦਾ ਮਾਤਾ ਦੇ ਅੱਖੀਆਂ ਘਟਾ ਪਾ ਸਕਦਾ ਮੈਨੂੰ ਪਤਾ ਕੋਈ ਹਰਕਤ ਜ਼ਰੂਰ ਹੋਈ ਹੋਵੇਗੀ ਕਿ ਮਸਲਾ ਤਾਂ ਸਵਲ ਹੈ। ਉਹ ਨਹੀਂ ਜੀ ਉਹ ਤਾਂ ਮੇਰੇ ਨਾਲ ਦੇ ਸੀਗੇ ਜੀ। ਉਹਨਾਂ ਨੇ ਕਿਤੇ ਕੁੜੀ-ਕੁੜੀ ਛੇੜੀ ਸੀ ਜੀ। ਉਹਨਾਂ ਨੇ ਆ ਵਕਤ ਮੈਂ ਵੀ ਨਾਲ ਆ ਜੀ ਤਾਂ ਘੁੱਟਿਆ ਜ ਉਹਨਾਂ ਨੇ। ਤੇ ਕੋਈ ਕੁਸ਼ਕੀ ਗੱਲ ਦੱਸਤੀ। ਬਗਲ ਗਿਆ ਨਾ ਸਾਰੀ ਗੱਲ ਨਿਕਲਨੀ ਆ। ਬਗਲ ਗਿਆ ਨਾ? ਹਾਂ ਜੀ ਹਾਂ। ਇਹਦੀ ਗੱਲ ਚ ਸ਼ੁਰੂ ਤੋਂ ਹੀ ਲੱਗ ਰਹੀ ਸੀ। ਮਤਲਬ ਮਸਲਾ ਤਾਂ ਥੋੜਾ ਹੈਗਾ ਨਾ ਕੁੜੀਆਂ-ਕੜੀਆਂ ਛੇੜਨ ਵਾਲਾ। ਨਹੀਂ ਮੈਂ ਤਾਂ ਨਹੀਂ ਸੁਣਿਆ ਜੀ ਮੈਂ ਤਾਂ ਜਾਂਦਾ ਨਹੀਂ ਉਹ ਤਾਂ ਉਹ ਮੇਰੇ ਨਾਲ ਮਤਲਬ ਉਹ ਬਹਿ ਭੁਜਾਂਦੇ ਜੀ ਉੱਥੇ। ਹਾਂ ਜੀ। ਹਾਂ ਜੀ। ਉਹ ਆਓ ਸਪੱਤ ਸਾਹਿਬ ਕੀ ਹ ਉਏ ਤੁਹਾਨੂੰ ਦੱਸ ਦਣਾ ਮੈਂ ਹੀ ਪਿੰਡ ਦਾ ਮਸਲਾ ਬਈ ਗਾਇਆ ਤੁਹਾਡੇ ਕੋਲ ਇਹ ਮੇਰੇ ਕੋਲ ਜੀ ਦੋ ਤਿੰਨ ਵਾਰੇ ਜਾ ਚੁੱਕੇ ਹਾਂ ਅੱਛਾ ਇਹਨਾਂ ਦਾ ਰੌਲਾ ਕੀ ਹੈ ਰੌਲਾ ਚੇਅਰਮੈਨ ਸਾਹਿਬ ਦੱਸ ਤਾਂ ਇੱਕ ਮਿੰਟ ਮੇਰੀ ਗੱਲ ਸੁਣ ਸਾਡੇ ਪਿੰਡ 'ਚ ਸ਼ਮਸ਼ਾਨ ਘਾਟ ਬਣਿਆ ਹੋਇਆ ਹੈ ਹਾਂ ਸਾਡੇ ਪਿੰਡ 'ਚ ਪਾਣੀ ਵਾਲੀ ਵਾਟਰ ਸਪਲਾਈ ਟੈਂਕੀ ਬਣੀ ਹੋਈ ਜਿੱਥੇ ਹਾਂ ਦੋ ਜਗ੍ਹਾ ਹੋ ਗਈਆਂ ਹਾਂ ਤੀਜੀ ਜਗ੍ਹਾ ਸਾਡੇ ਪਿੰਡ ਦੀ ਧਰਮਸ਼ਾਲਾ ਹੂੰ ਉੱਥੇ ਬਹੁਤ ਮੁੰਡੇ ਆ ਜਿਹੜੇ ਨਸ਼ਾ ਕਰਦੇ ਪਬਲਿਕ ਪਬਲਿਕ ਸਮਾਧ ਦੇ ਪਬਲਿਕ تھوڑا ਸੈਕਟਰ ਬਾਕੇ ਪੀ ਲਿਆ ਜਾਂ ਹੋਰ ਕੋਈ ਨਸ਼ਾ ਕਰ ਲਿਆ ਜਾਂ ਗੋਲੀ ਜੋ ਵੀ ਗੋਲੀ ਦਾ ਪਾਉਂ ਉਸ ਤੋਂ ਬਾਅਦ ਕੀ ਕਰਦੇ ਤਿੰਨ ਤਿੰਨ ਜਣੇ ਮੋਟਰਸਾਈਕਲ ਤੇ ਚੜ ਕੇ ਸ਼ਹਿਰ ਨੂੰ ਗੇੜੇ ਲਾਉਂਦੇ ਆ ਆ ਸੈਕਟਰੀ ਸਾਹਿਬ ਉਹੀ ਮਸਲਾ ਹੈ ਜਿਹੜਾ ਹੁਣੇ ਤੋਰਿਆ ਹੁਣੇ ਤੋਰਿਆ ਤਿੰਨ ਮੁੰਡੇ ਮੇਰੇ ਦੋਸਤ ਦਾ ਮੁੰਡਾ ਸੀ ਇਹ ਤਿੰਨ ਤਿੰਨ ਜਣੇ ਚੜ ਕੇ ਸ਼ਹਿਰ ਨੂੰ ਗੇੜ ਪਤਾ ਨਹੀਂ ਕੀ ਕਰਦੇ ਆ ਇਹ ਸਕੂਲ ਟਾਈਮ ਪਤਾ ਨਹੀਂ ਕਿਸੇ ਲੜਾਈ ਕਰ ਕਰਦੇ ਆ ਜਾਂ ਕਿਸੇ ਕਿਸੇ ਬੱਚਿਆਂ ਬੁੱੱਚਿਆਂ ਨਾਲ ਗਲਤ ਗੁੱਲਤ ਮਤਲਬ ਨੂੰ ਕੀ ਮਰ ਜਾਂਦੇ ਆ ਜਾਂ ਮੈਨੂੰ ਨਹੀਂ ਇਸ ਗੱਲ ਦਾ ਪਤਾ ਪਰ ਮੇਰੇ ਕੋਲ ਇਹ ਸ਼ਿਕਾਇਤ ਆਈ ਹੈ ਹੂੰ ਵੀ ਇਹੇ ਸ਼ਹਿਰ ਦੇ ਵਿੱਚ ਜਾ ਕੇ ਨਾ ਇਹੀ ਕੰਮ ਕਰਦੇ ਆ ਮਦਰ ਮੁੰਡੜ ਬਾਜੀ ਕਰਦੇ ਆ ਯਾਰ ਹੁਣ ਦੱਸ ਪਹਿਲੀ ਗੱਲ ਤਾਂ ਮੈਂ ਕਹਿ ਨੂੰ ਜੀ ਨਹੀਂ ਕਰਦਾ ਮਾਤਾ ਜੀ ਮੁੰਡੇ ਤੁਹਾਡੇ ਦਾ ਚਿਹਰਾ ਨਾ ਮੈਨੂੰ ਵੈਸੇ ਹੀ ਨਛੇੜੇ ਲੱਗਦਾ ਦੇਖ ਕੇ ਜਿਵੇਂ ਆ ਸਰਪੰਚ ਸਾਹਿਬ ਨੇ ਦੱਸ ਤਾ ਇਹ ਵੀ ਨੰਨ ਦੱਸਣਾ ਹੁਣ ਮਾਤਾ ਨੂੰ ਵੀ ਗੁੱਸਾ ਲੱਗੂ ਜੀ ਇਹ ਨਾਲ ਸੀਗਾ ਜੀ ਫੁੜੀ ਘੜੀ ਸੀ ਇਹ ਨਾਲ ਸੀ ਜਦੋਂ ਪਿੰਡੋਂ ਮੁੰਡੇ ਤਿੰਨ ਚਾਰ ਮੁੰਡੇ ਮੋਟਰਸਾਈਕਲ 'ਤੇ ਲੱਗ ਗਏ ਤਿੰਨ ਤਿੰਨ ਜਣੇ ਜੀ ਨੂੰ ਪੁੱਛੇ ਨਾਲ ਜੀ ਤਨ ਜਣੇ ਮੈਂ ਜੀ ਮੈਂ ਨਾਲ ਤਾਂ ਨਹੀਂ ਸੀ ਜਦੋਂ ਛੇੜਦੇ ਸੀ ਮੈਂ ਤਾਂ ਜਿੱਥੇ ਚਾਹ ਪੀ ਜਾਂਦਾ ਮੈਨੂੰ ਕੀ ਪਤਾ ਸੀ ਕੋਈ ਪਾਰਟੀ ਇੱਕ ਹੈ ਗਰੁੱਪ ਇੱਕ ਹੈ ਮਤਲਬ ਹੈ ਤਾਂ ਤੇਰੇ ਮਿੱਤਰ ਹਨਾ ਨਹੀਂ ਨਹੀਂ ਜਿਹੜਾ ਆ ਜਣੇ ਜੈਂ ਚੇਅਰਮੈਨ ਸਰ ਜੀ ਯਾਰ ਸਰਪੰਚ ਸਾਹਿਬ ਇੱਕ ਦੇਖੋ ਸੋਚਣ ਵਾਲੀ ਗੱਲ ਹੈ ਮੈਂ ਤਾਂ ਹੁਣ ਤੁਸੀਂ ਨੋਟ ਕਰਿਓ ਗੱਲ ਆਪਦੇ ਮੁੰਡੇ ਦੀ ਵੀ ਇਹ ਕਹਿੰਦਾ ਵੀ ਮੈਨੂੰ ਬੈਠੇ ਨੂੰ ਕੁੱਟ ਗਏ ਤੇ ਕੁੜੀਆਂ ਨੂੰ ਛੇੜਨ ਗਏ ਜਾਂਦੇ ਬਾਰੇ ਨਾਲ ਦੇ ਮੁੰਡੇ ਹੁਣ ਆਏ ਹੋ ਸਕਦਾ ਵੀ ਛੇੜਿਆ ਕਿਸੇ ਨੇ ਹੋਰ ਆ ਤੇ ਕੁੱਟ ਕੇ ਇਹਨੂੰ ਥੋੜਾ ਥੋੜਾ ਦਿਲ ਬੰਦਿਆ ਸੀਗਾ ਨਹੀਂ ਇਸ ਗੱਲ ਦਾ ਪਤਾ ਮੈਂ ਵੀ ਸਹਿਮਤ ਆ ਜੇ ਇਹਨੇ ਕੁੜੀ ਛੇੜੀ ਐ ਨੇ ਤੇ ਚਾਪੈਣੀਆਂ ਚਾਹੀਦੀਆਂ ਸੀ ਆ ਉਹ ਵੀ ਮਾਂ ਮੈਂ ਛੇੜੀ ਐ ਪਰ ਮੇਰੇ ਕੋਲੇ ਮੰਨਿਆ ਨਹੀਂ ਮੈਂ ਇਹਨ ਕੁਛ ਵੀ ਰਹੀ ਇਹ ਗੱਲ ਵੀ ਕੋਈ ਕੁਛ ਨਹੀਂ ਗੱਲ ਐ ਮੈਂ ਵੱਲ ਦੱਸਦੇ ਕੀ ਗੱਲ ਐ ਜੇ ਤੂੰ ਸੱਚਾ ਸੀ ਤੇ ਤੂੰ ਉਹਦੀ ਮਾਤਾ ਨੂੰ ਆ ਕੇ ਕਹਿੰਦਾ ਜਦੋਂ ਤੇਰੇ ਨਾਲ ਛਰੀਟਾ ਜੁਟਾਈ ਜਾਵੰਗਾ ਸੀਗਾ ਤੇ ਤੂੰ ਉਦੋਂ ਆ ਕੇ ਦੱਸਦਾ ਮਾਤਾ ਨੂੰ ਤੜਕੇ ਪੁਲਿਸ ਆਈ ਤੇ ਮਾਤਾ ਨੂੰ ਪਤਾ ਲੱਗਿਆ ਵੀ ਕੁੜੀਆਂ ਛੇੜਦੇ ਸਰ ਮੈਂ ਥੋੜਾ ਛੇੜਦਾ ਸੀਗੇ ਜੀ ਯਾਰ ਥੋੜੇ ਵੀ ਮੇਰੀ ਗੱਲ ਸੁਣ ਲੈ ਇੱਕ ਉਹ ਮੇਰੇ ਨਾਲ ਦੇ ਸੀਗੇ ਜੀ ਮੇਰੀ ਗੱਲ ਸੁਣ ਲੈ ਪਹਿਲੀ ਗੱਲ ਤਾਂ ਮੈਂ ਤਾਂ ਜੈਂ 200 ਵੀ ਹੁਣ ਸਾਢੇ 2 ਤੁਸੀਂ ਕੀ ਚਾਹਣੇ ਹੋ ਇਹ ਤਾਂ ਬਸ ਗੱਲ ਕਰਦਾ ਮੈਂ ਤਾਂ ਕਹਿੰਨੀ ਪੁੱਤੇ ਤਾਂ ਕਿਸੇ ਹਿਸਾਬ ਨਾਲ ਟਕਾ ਕਰਦੇ ਹੋ ਤੇ ਸਾਸਿ ਤੈਨੀਆਂ ਜੋ ਕਰ ਰਹੀ ਸਿੰ ਤਾਂ ਨੱਕ ਵੜਾ ਕੇ ਧਰਤਾ ਹੁਣ ਬਸ ਸਰਪੰਚ ਮੂਰੇ ਵੀ ਜਿਸ ਤਰ੍ਹਾਂ ਬੋਲਣਗੇ ਮੈਂ ਲੈ ਕੇ ਤੈਨੀਆਂ ਗੱਲ ਤਾਂ ਤੁਹਾਡੇ ਸਾਹਮਣੇ ਸਰਪੰਚ ਉਹਨਾਂ ਨੇ ਸਰਪੰਚ ਬਾਰੇ ਕੀ ਆਖਿਆ ਚੰਗਾ ਸਰਪੰਚ ਹਰਾ ਵੀ ਹੈ ਆਹ ਸਭ ਦਰਤਿਆਂ ਨੇ ਮੈਂ ਕਿਹਾ ਸਰਪੰਚ ਸਾਹਿਬ ਬੋਲ ਜਾਂਦੇ ਦੇਖੋ ਜੀ ਮੈਂ ਹੰਦਸਾਂ ਮੇਰੀ ਗ ਅਸੀਂ ਆਪੇ ਹਰਾਮੀ ਪਹਿਲੀ ਗੱਲ ਤਾਂ ਇਹੋ ਜੇ ਮਸਲਿਆਂ ਵਿੱਚ ਅਸੀਂ ਮਗਰ ਜਾਵਾਂਗੇ ਤਾਂ ਅਸੀਂ ਆਪੇ ਹਰਾਮੀ ਮੈਂ ਆ ਮੈਂ ਖੁਦ ਨਹੀਂ ਜਾਂਦਾ ਹਰਾਮੀ ਹੋ ਜਾਂਦੇ ਦੂਜੀ ਗੱਲ ਤੁਹਾਨੂੰ ਮੈਂ ਜਦੋਂ ਮੈਂ ਇਲੈਕਸ਼ਨ ਲੜਿਆ ਇਹਨਾਂ ਦਾ ਤਾਂ ਜੇ ਇੱਕ ਨੰਬਰ ਦਾ ਕੰਮ ਮੈਂ ਤਾਂ ਮਹੀਨੇ ਦੇ ਮਗਰ ਜਾਂਦਾ ਕੀ ਗੱਲ ਇਹਨਾਂ ਨੂੰ ਪੁੱਛੋ ਇਲੈਕਸ਼ਨ ਵੇਲੇ ਜੀ ਮੈਂ ਇਹਨਾਂ ਦੀਆਂ ਘਰੇ ਜਾ ਕੇ ਮੈਂ ਤਾਂ ਕੀਤੀਆਂ ਮੈਂ ਕਿਹਾ ਜੀ ਕਿ ਮੇਰਾ ਖਿਆਲ ਰੱਖੋ ਵੋਟ ਮੈਨੂੰ ਬਾਈ ਇਹ ਕਹਿੰਦੇ ਜੀ 2000 ਰੁਪਇਆ ਪਰ ਵੋਟ ਤਾਂ ਲਵਾਂਗੇ ਸੀ ਇਹਨਾਂ ਨੇ ਅਸੀਂ 5 ਵੋਟਾਂ ਇੱਕ ਨੇ ਫਾਦਰ ਸਾਹਿਬ ਤੇ ਇੱਕ ਮਾਤਾ ਬੈਠੀ ਤਿੰਨ ਤੇ 2 ਵਜੇ ਕਿਨਾਰੇ ਸਿਸਟਰ ਦੀ ਮੈਰਿਜ ਹੋਊਗੀ ਉਹ ਵੀ ਉਦੋਂ ਪਿੰਡੀ ਸੀਗੀ ਅੱਛਾ ਹਾਂ ਤੇ ਇਹਨਾਂ ਦੀਆਂ ਪੰਜ ਬੋਟਾਂ ਇਹਨਾਂ ਨੇ 10000 ਮੈਂ ਕਹਾਂ ਤੁਸੀਂ ਕੱਟ ਲਓ ਯਾਰ ਹਾਂ ਹੱਥੇ ਹੋਰ ਵੀ ਬਹੁਤ ਹੁੰਦੇ ਆ ਅੱਛਾ ਇਹਨਾਂ ਨੇ ਮੈਂ ਕਿਹਾ ਕੱਟ ਲੈ ਲੋ ਹਾਂ ਇਹਨਾਂ ਨੇ ਪੂਰਾ ਪੰਜ ਵੋਟਾਂ ਦਾ 10000 ਰੁਪਏ ਲਿਆ ਅਸੀਂ ਤਾਂ ਕਿਹੜਾ 10000 ਰੁਪਏ ਲੈ ਲੈ ਕਿਹਨੇ ਤੂੰ ਗਿਣ ਕੇ ਆਇਆ ਮੈਨੂੰ ਕਾ ਕਾ ਮੇਰੇ ਮੂਰੇ ਕੰਨ ਕਾ ਦੱਸਣਾ ਕਿਹੜੇ ਗਿਣ ਕੇ ਇੱਕ ਮਿੰਟ ਨਹੀਂ ਚੇਅਰਮੈਨ ਸਾਹਿਬ ਸਾਨੂੰ ਜਿਵੇਂ ਬਦਨਾਮ ਕਰੀਏ ਅੱਜ ਤੱਕ ਤੁਸੀਂ ਬਾਹਰ ਹੀ ਤਾਂ ਪੈਸੇ ਲਏ ਨਹੀਂ ਮੇਰੇ ਕੋਲੇ ਫੋਟੋ ਮੰਗ ਤੇ ਮੇਰੇ ਕੋਲੇ ਲਿਸਟ ਹੋਣੀ ਦਿਖਾਉਂਦਾ ਉਹ ਹੋਣੀ ਰਸਤਾ ਬਣਾਉਣਾ ਨੇ ਹੋਰ ਕੋ ਜਿਹੜੇ ਤੇਰਾ ਚਮਚੇ ਹੋਣਗੇ ਨਾਲ ਪੀਂਦੇ ਖਾਂਦੇ ਹੋਣਗੇ ਇਹ ਇਹ ਦੇਖੋ ਜੀ ਜੀ ਅਸੀਂ ਪੈਸੇ ਨਹੀਂ ਲੈਂਦੇ ਕਿਸੇ ਤੋਂ ਮੇਰੀ ਗੱਲ ਸੁਣੋ ਇਹਨਾਂ ਦੀਆਂ ਫੋਟੋਆਂ ਪੈਸੇ ਲੈਂਦਿਆਂ ਦੀਆਂ ਮੇਰੇ ਗਰੁੱਪ ਨੇ ਖਿੱਚੀਆਂ ਹੋਈਆਂ ਇਹਨੇ ਹੱਥ 'ਚ ਪੈਸੇ ਬਣਾਉਂਦੇ ਆ ਦੇਖ ਹਾਲੋ ਹਾਲੋ ਆਹ ਹੁਣੇ ਚੀਰਾ ਮਾਤਾ ਜੀ ਦਾ ਹੈ ਇਹ ਪੰਜੇ ਵੋਟਾਂ ਇਹਨਾਂ ਦੀਆਂ ਆ ਉਹ ਮੁੰਡੇ ਦੀ ਸ਼ਕਲ ਵਿੱਚ ਆ ਗਈ ਹੈ ਨਾ ਬਸੋ ਜੀ ਹਮਾ ਦਾ ਇਹ ਦੇਖੋ ਆ ਸਾਫ ਆ ਤਾਂ ਚਲ ਬੋ ਤਾਂ ਫੇਰ ਕਿ ਹੋਗੇ ਜੇ ਅਸੀਂ ਪੈਸੇ ਲੈ ਲੇ ਤਾਂ ਇਹਨਾਂ ਨੇ ਵੀ ਬਥੇਰੇ 5 ਸਾਲ ਪਹਿਲਾਂ ਖਾ ਖਾਦੇ ਹੀ ਆ ਜੇ ਅਸੀਂ ਹੁਣ ਲੈ ਲੇ ਇੱਕ ਵਾਰ ਤਾਂ ਫੇਰ ਕੀ ਫਰਕ ਪੈਣੀ ਹੈ ਇਹ ਵੀ ਹੈਗੀ ਆ ਟਾਈਮ ਖਸ ਕਰਦੇ ਅਸੀਂ ਹੁਣ ਦੇਖੋ ਪਹਿਲਾਂ ਥੋੜਾ ਮੁੰਡਾ ਮੁਕਰ ਗਿਆ ਮੋ ਬੰਨ ਗਏ ਤੇ ਮੇਰੇ ਕੋਟ ਕੇ ਮੈਨੂੰ ਪਤਾ ਨਹੀਂ ਮੈਂ ਬੰਨ ਗਿਆ ਨਾ ਨਾਲ ਦੀ ਨਾਲ ਵੀ ਅਸੀਂ ਤਾਂ ਹਾਂ ਠੀਕ ਹੈ ਮੇਰੇ ਨਾਲ ਦੇ ਕੁੜੀਆਂ ਮਗਰ ਗਏ ਤੇ ਕੁੱਟ ਕੇ ਮੈਨੂੰ ਜਿਹੜਾ ਕੁੜੀਆਂ ਸੀਗੀਆਂ ਹੁਣ ਤੁਸੀਂ ਪਹਿਲਾਂ ਕਿਹਾ ਵੀ ਅਸੀਂ ਇਹੋ ਜਿਹੇ ਪੈਸੇ ਦਾ ਕੀ ਕਰਨਾ ਕਦੋਂ ਸਾਨੂੰ ਪੈਸੇ ਦੇਤੇ ਹੁਣ ਤੇ ਤੁਹਾਡੀ ਫੋਟੋ ਵੀ ਖਿੱਚ ਲਈ ਉਹਨੇ ਕਿਹੜੇ ਤਰੀਕੇ ਤਾਂ ਹੁਣ ਤੁਸੀਂ ਕਿਹਾ ਵੀ ਨਹੀਂ ਆਇਆ ਇਹ ਤਾਂ ਫਿਰ ਹੁਣ ਸਾਰੇ 5 ਸਾਲ ਸਾਰੇ ਵਾ ਤਾਂ ਖਾਨ ਵਾਲੇ ਥੋੜੋ ਹੁੰਦੇ ਆ 70 ਸਾਲ ਆੜੀਆਂ ਗੱਲਾਂ ਕਹੀਆਂ ਮਾਤਾ ਜੀ ਹੁਣ ਉਹ ਜ਼ਮਾਨਾ ਉਹ ਤਾਂ ਗੰਨ ਪੁੱਤ ਪਰ ਅਸੀਂ ਹੁਣ ਤੱਕ ਪੈਸੇ ਕਿਸੇ ਦੇ ਨਹੀਂ ਸੀਗੇ ਨਹੀਂ ਹੁਣ ਹੁਣ ਤੁਸੀਂ ਮੈਨੂੰ ਫਿਰ ਹੁਣ ਤੱਕ ਨਹੀਂ ਲਏ ਸੀ ਸਾਡੇ ਚਲ ਪਤ ਕੋਈ ਗਾ ਨਹੀਂ ਸਾਡਾ ਨਹੀਂ ਕੰਮ ਕਰਦਾ ਹੋਰ ਤਾਂ ਕਰੇ ਸਾਰੇ ਪਿੰਡ ਦਾ ਹੀ ਨਹੀਂ ਕਰ ਰਹੇ ਕੰਮ ਇਹ ਸਾਰੇ ਪਿੰਡ ਦੇ ਕੋਈ ਛੱਡੋ ਜੀ ਪਿੰਡ ਦੀ ਬੈਂਚ ਕੋਈ ਗਣੀ ਨਹੀਂ ਬੰਨਦੀ ਕੋਈ ਨਾਲੀ ਨਹੀਂ ਬੰਨਦੀ ਉੱਥੇ ਖੜਾ ਕੰਮ ਕੋਈ ਬੰਦਾ ਨਹੀਂ ਪਿੰਡ ਦਾ ਐਸਾ ਜਿਹੜਾ ਆਪਣੇ ਤੋਂ ਬਿਨਾ ਆਪਣੇ ਤੋਂ ਨਰਾਸ਼ ਜਾਵੇ ਆਪਣੇ ਘਰ ਕੋਈ ਥਾਣੇ ਦਾ ਕੰਮ ਹੋਵੇ ਪਿੰਡ ਜਾ ਕੇ ਤੁਸੀਂ ਜਾਣਦੇ ਹੋ ਪਿੰਡ ਦੇ ਵਿੱਚ ਹਾਂ ਬਿਲਕੁਲ ਕਿਸੇ ਅੱਜ ਤੱਕ ਕੋਈ ਲਾਂਭਾ ਆਇਆ ਨਹੀਂ ਮੈਨੂੰ ਹੈ ਮੈਨੂੰ ਨਹੀਂ ਲਾਂਭਾ ਆਇਆ ਸਰਪੰਚ ਦਾ ਉਹ ਸਿੱਧੀ ਗੱਲ ਲੱਗਦਾ ਦੱਸੋ ਮੈਨੂੰ ਕਿਸੇ ਲਾਂਭਾ ਆਇਆ ਜਿਹੜੇ ਬੰਦੇ ਆਏ ਆਪਣੇ ਕੋਲੋਂ ਪੈਸੇ ਲੈ ਪੈਸੇ ਤਾਂ ਲੈ ਗਏ 10000 ਰੁਪਿਆ ਵੀ ਉਹ ਲਾਲ ਸਿੰਘ ਇਹਨਾਂ ਦੇ ਘਰੇ ਉਹ ਮੇਰਾ ਦੋਸਤ ਹੈ ਬਹੁਤ ਮਿੱਤਰ ਪਿਆਰਾ ਹੂੰ ਉਹਨੇ ਮੈਨੂੰ ਕਿਹਾ ਮੈਂ ਠੀਕ ਹੈ ਤੋ ਇੱਥੋਂ ਥੋੜੀ ਮੋਟੀ ਸ਼ਰਾਬ ਲੈ ਆਜਾ ਪਿੰਡ ਵਾਲਿਆਂ ਦੀ ਸੇਵਾ ਬਣ ਕੇ ਇਹ ਕਹਿੰਦੇ ਜੀ ਸਾਡੇ ਘਰੇ ਆ ਜਾ ਅਸੀਂ ਨਹੀਂ ਥੋੜੇ ਘਰੇ ਸ਼ਰਾਬ ਪੀਣਾਂ ਦੇ ਸਾਡੇ ਦਾ ਘਰੇ ਭੇਜੋ ਫਿਰ ਅਸੀਂ ਇੱਕ ਦੋ ਬੋਤਲਾਂ ਵੇਚੀਆਂ ਇਹਨਾਂ ਨੇ ਵਾਪਸ ਕੀਤੀਆਂ ਅੱਛਾ ਕਹਿੰਦੇ ਇੰਗਲਿਸ਼ ਦੀ ਪੇਟੀ ਵਜੋ ਅਸੀਂ ਇੱਕ ਬੋਤਲੇ ਮੰਗਦੇ ਆ ਦੱਸੋ ਜੀ ਛੱਡੋ ਸਰਪੰਚ ਸਾਹਿਬ ਛੱਡੋ ਵਾਲੀ ਗੱਲ ਨਹੀਂ ਸੀ ਜਦੋਂ ਨਾ ਜਦੋਂ ਸਾਡਾ ਫੈਸਲਾ ਦੇਖੋ ਛੱਡੋ ਵਾਲੀ ਗੱਲ ਨਹੀਂ ਜਦੋਂ ਅਸੀਂ ਇਲੈਕਸ਼ਨ ਕਰਦੇ ਹਾਂ ਤੁਸੀਂ ਪੈਸੇ ਵੀ ਲੈ ਕੁਝ ਸ਼ਰਾਬ ਵੀ ਬੰਗਾਲੀ ਹੁਣ ਕੋਈ ਕਹਿੰਦਾ ਭੁੱਖੀ ਦੇ ਜੋ ਪੋਸਟ ਦੇ ਜੋ ਕੋਈ ਕਹਿੰਦਾ ਸ਼ਰਾਬ ਦੇ ਜੋ ਕੋਈ ਕਹਿੰਦਾ ਪੈਸੇ ਦੇ ਜੋ ਕੋਈ ਕਹਿੰਦਾ ਆਹ ਕਰਦੇ ਉਹ ਕਰ ਜਦੋਂ ਤੁਸੀਂ ਵੋਟਾਂ ਦਾ ਮੁੱਲ ਪਾਉਣ ਲੱਗ ਪੋਗੇ ਤਾਂ ਫਿਰ ਕੰਮ ਦੀ ਝਾਗ ਤੁਹਾਨੂੰ ਕੀ ਲੱਗਵੇ ਕੰਮ ਕਿਉਂ ਕਰੂਗਾ ਤੁਹਾਡਾ ਬੰਦਾ ਇਹ ਇਹ ਤਾਂ ਮੰਗੇ ਸੀਗੇ ਜੀ ਇਹ ਠਾਣੇ ਤੇ ਜਾ ਕੇ ਸਾਨੂੰ ਤਾਂ ਕਹਿੰਦੇ ਪੈਸੇ ਨਹੀਂ ਲੱਗਦੇਗੇ ਉੱਥੇ ਕਹਿੰਦੇ ਠਾਣੇਦਾਰ ਇੰਨੇ ਪੈਸੇ ਮੰਗਦੇ ਅਸਲ ਤਾਂ ਜੀ ਕਸੂਰ ਹੁਣ ਸਰਪੰਚ ਦਾ ਨਹੀਂ ਜੇ ਸਰਪੰਚ ਨੇ ਤੁਹਾਨੂੰ ਜਵਾਬ ਦੇ ਦਿੱਤਾ ਮੈਨੂੰ ਪਤਾ ਤੁਹਾਡਾ ਡੇਢ ਕਿਲਾ ਵਹਿ ਗਿਆ ਸੀ ਮੈਂ ਤੁਹਾਨੂੰ ਦੱਸਦਾ ਜੀ ਜੇ ਮੰਨ ਕੇ ਚੱਲੋ ਮ ਮੈਂ ਬੰਗਾਰਾ ਬੋਤ ਕਦੀ ਮੇਰੇ ਦਾ ਇੱਕ ਕਹਾਣੀ ਹੈ ਵੀ ਮੈਂ ਤਾਂ ਕਦੇ ਸੱਚੀ-ਮੁੱੱਚੀ ਮੈਂ ਕਿਤੇ ਸਭ ਜੱਟ ਮੈਂ ਮੈਂ ਸਬਜੀ ਵਾਲੇ ਕੋਲ ਚਲਾ ਜਾਵਾਂ ਮੈਂ ਕਮਾ ਬੰਗਾਰ ਪਾਈ ਨਹੀਂ ਬਹੁਤ ਸਾਰਾ ਮੈਂ ਸਹਿਮਤ ਹੈ ਪਰ ਤੁਹਾਨੂੰ ਮੇਰੇ ਬਾਰੇ ਪਤਾ ਹੈ ਹਨਾ ਵੀ ਮੈਂ ਜਿੰਨੇ ਵੀ ਚੀਰਮੈਨ ਹੀ ਮਿਲੀ ਹੈ ਮੈਂ ਕਿਤੇ ਸਬਜੀ ਵਾਲੇ ਕੋਲੇ ਫਰੂਟ ਵਾਲੇ ਕੋਲੇ ਕਰਿਆਨੇ ਵਾਲੇ ਕੋਲੇ ਕਿਸੇ ਕੋਲ ਮੈਂ ਨਹੀਂ ਕਦੇ ਜਾ ਕੇ ਆਖਿਆ ਤੁਹਾਡੀ ਤੁਹਾਡੀ ਨਹੀਂ ਗੱਲ ਕਰ ਰਹੀ ਆ ਯਾਰ ਸਬਜੀ ਪਾਦੀ ਤੇ ਹਰੀਆਂ ਮਿਰਚਾਂ ਦੀ ਮੁਠੀ ਪਾਦੇ ਮੈਂ ਨਹੀਂ ਕਦੇ ਆਖਿਆ ਹਨਾ ਕਦੇ ਨਹੀਂ ਕਿਹਾ ਵੀ ਚਲ ਠੀਕ ਹੈ ਵੀ ਲੈ ਕੇ ਤੁਰਦੇ ਮੈਂ ਉਹ ਕੰਮ ਨਹੀਂ ਕਰਦਾਗਾ ਹੁਣ ਮਾਤਾ ਜੀ ਚਲੋ ਕਰਵਾਉਣਾ ਪਊਗਾ ਕੰਮ ਤਾਂ ਥੋ ਆਸ ਲੈ ਕੇ ਆਇਆ ਤੁਹਾਡੇ ਕੋਲੇ ਵੀ ਸਾ ਮੇਰੇ ਪੁੱਤ ਦਾ ਖੜਾ ਛੜਾਓ ਕਿਸੇ ਸਾਹਮਣੇ ਇੰਨੀ ਜੋਗਰਾ ਹੈ ਨਹੀਂ ਮਾਤਾ ਇੱਕ ਚੀਜ਼ ਹੁਣ ਮੈਂ ਤੁਹਾਨੂੰ ਆਖੂਗਾ ਨਾ ਤੁਹਾਨੂੰ ਫੇਰ ਉਹੀ ਗੱਲ ਲੱਗਣੀ ਹੈ ਹਾਂਜੀ ਤੇ ਚੇਰਮੈਨ ਪਤਾ ਨਹੀਂ ਸਾਡੇ ਕੋਲ ਪੈਸੇ ਮੰਗਦਾ ਠੀਕ ਹੈ ਕਿਉਂਕਿ ਕੰਮ ਨਾ ਇੱਥੇ ਸਾਡੇ ਕੋਲ ਦਿਨ ਦੇ ਵਿੱਚ 20 ਬੰਦੇ ਆ ਜਾਂ। 15 15 ਦਾ ਕੰਮ ਕਰਕੇ ਤੋੜ ਦਈਏ। 5 ਬੰਦੇ ਦਾ ਕੰਮ ਉਹ ਹੋਵੇ ਜਿਹੜਾ ਜਾਂ ਤਾਂ ਅਗਲਾ ਨਜਾਇਜ਼ ਕਰਾਉਣਾ ਚਾਹਦਾ ਕਿਉਂ ਸੈਕਟਰੀ ਸਾਹਿਬ ਵੀ ਆਹ ਕੰਮ ਜਿਹੜਾ ਨਾ ਤਾਂ ਕਾਨੂੰਨ ਦੇ ਦੇਰੇ ਚੋਂਦਾ ਨਾ ਸਾਡੇ ਦੇਰੇ ਚੋਂਦਾ ਵੀ ਕਹਿ ਹੀ ਨਹੀਂ ਸਕਦੇ ਯਾਰ ਕੰਮ ਹੀ ਗਲਤ ਅਸੀਂ ਕਿਉਂ ਉਹ ਬੰਦੇ ਫਿਰ ਬਾਹਰ ਜਾ ਕੇ ਕਹਿੰਦੇ ਆ ਜਦੋਂ ਸਰਪੰਚ ਕੋਲੇ ਗਏ ਤਾਂ ਕਹਿਣਗੇ ਉਹ ਸਰਪੰਚ ਝਾਕ ਕਰਦਾ ਚਾਰ ਪੈਸਾ ਦੀ ਝਾਕ ਕਰਦਾ ਤਾਂ ਨਹੀਂ ਤੁਰਦਾ ਨਾਲ ਝੂਠਾ ਸਰਪੰਚ ਝੂਠਾ ਸਾਡੇ ਕੋਲ ਆਗੇ ਤਾਂ ਤਾਂ ਹੁਣ ਸਾਨੂੰ ਵੀ ਹਦਾਇਤਾਂ ਹੁੰਦੀਆਂ ਵੀ ਕੰਮ ਕਰਵਾਓ ਲੋਕਾਂ ਦੇ ਠੀਕ ਹੈ ਵੀ ਵੀ ਵੋਟ-ਵੋਟਾ ਪਾਇਆ ਲੋਕਾਂ ਨੇ ਫਿਰ ਕਹਿੰਗੇ ਜੇ ਇਥੋਂ 20 ਤੋਂ 5 ਬੰਦੇ ਮੋੜਦੇ ਨੇ ਤਾਂ ਥੋੜਾ ਕੰਮ ਨਹੀਂ ਵੀ ਹੋਣ ਵਾਲਾ ਨਾ ਅਸੀਂ ਆਖੀਏ ਤੁਹਾਡੇ ਕੰਮ ਦਾ ਹਨਾ ਉਹਨਾਂ ਨੇ ਬਾਹਰ ਜਾ ਕੇ ਸਾਡੀ ਇਹ ਭੰਡੀ ਪ੍ਰਚਾਰ ਕਰਨੀ ਹੁੰਦੀ ਹੈ ਉਹ ਚੇਅਰਮੈਨ ਹੱਡ ਭਾਦਦਾ ਹੈ ਚੇਅਰਮੈਨ ਨੂੰ ਪੈਸਿਆਂ ਦੀ ਝਾਕ ਕਰਦਾ ਠੀਕ ਹੈ ਹੁਣ ਚੇਅਰਮੈਨ ਨੇ ਪੈਸੇ ਕੀ ਕਰਨੇ ਜੇ 15 ਬੰਦੇ ਦਾ ਕੰਮ ਹੋਵੇ ਪੰਜਾਂ ਦਾ ਹੋਰ ਵਾਲੇ ਹੱਥ ਤੇ ਕਿਵੇਂ ਹੋਊਗਾ ਇਹ ਤਾਂ ਹੈਗਾ ਹੀ ਮਨ ਜੀ ਕੰਮ ਥੋੜਾ ਹੈਗਾ ਕਸੂਤਾ ਅੱਛਾ ਜੀ ਠੀਕ ਹੈ ਤੇ ਸਿੱਧੀ ਗੱਲ ਵੀ ਮੇਰੇ ਨਹੀਂ ਆਤ ਠੀਕ ਹੈ ਮੈਂ ਕੁਝ ਖਾਣਾ ਨਹੀਂ ਕੁਝ ਘਟਣਾ ਨਹੀਂ ਇਹਦੇ ਵਿੱਚੋਂ ਕੰਮ ਵਾਵਾ ਹੀ ਕਰਵਾ ਦੂੰਗਾ ਅੱਛਾ ਜੀ ਠੀਕ ਹੈ ਤੇ ਪਰ ਆ ਸੈਕਟਰੀ ਸਾਹਿਬ ਬੈਠੇ ਕੋਲੇ ਸਪੈਂਸਰ ਸਾਹਿਬ ਬੈਠੇ ਆ ਪਈਆ 50000 ਰੁਪਏ ਨਹੀਂ ਜੀ ਹਾਂ ਤਾਂ ਤੁਸੀਂ ਕਹਿੰਦੇ ਸੀ ਕਿ ਪੈਸਾ ਲੱਗਦਾ ਹੀ ਜਿੰਗਾ ਥੋੜੇ ਕੰਮ ਤੇ ਥੋੜਾ ਕੰਮ ਮੈਂ ਕਰਕੇ ਤੋਰੂਗਾ ਤੇ ਹੁਣ ਤੁਸੀਂ ਵੀ ਕਹੀ ਜਾਂਦੇ ਹੋ ਸਰਪੰਚ ਨਾ ਰਲ ਕੇ ਨਹੀਂ ਸਰਪੰਚ ਨਾਲ ਰਲਣ ਵਾਲੀ ਗੱਲ ਨਹੀਂ ਸਰਪੰਚ ਤਾਂ ਹਰਾਮੇ ਕਹਦਾ ਤੁਹਾਡੇ ਮੁੰਡੇ ਨੇ ਆਉਂਦੇ ਆ ਸਰ ਮਾਤਾ ਇਹੋ ਜਿਹਾ ਇਹੋ ਜਿਹਾ ਤੁਸੀਂ ਮੈਨੂੰ ਪੱਗ ਬਣਾਦਨੇ ਬਾਹਰ ਜਾ ਕੇ ਵੀ ਚੇਅਰਮੈਨ ਨੇ ਆਇਆ ਕਰਦਾ ਚੇਅਰਮੈਨ ਨੇ ਬਦਨਾਮ ਤਾਂ ਸੀ ਹੋਣਾ ਹੀ ਹੋਣਾ ਨਹੀਂ ਜੀ ਥੋੜੀ ਤਾਂ ਬਹੁਤ ਸੋਭਾ ਸੁਣ ਕੇ ਆਏ ਆ ਪਰ ਬੰਦਾ ਤਾਂ ਪੈਂਦੀਆਂ ਆ ਜਾਂ ਤਾਂ ਥੋੜੇ ਅਰ ਕੇ ਅਫਸਰ ਕੱਢਦੇ ਆ ਯਾ ਤੁਹਾਨੂੰ ਤਾਂ ਕੰਮ ਕਰਨਾ ਪਊਗਾ ਮੇਰੀ ਮਿਹਨਤ ਹੈ ਨਹੀਂ ਬਾਬਾ ਜੀ ਮੈਂ ਤਾਂ ਨਾ ਕਰੋ ਮੇਰੀ ਇੱਕ ਗੱਲ ਸੁਣੋ ਵੀ ਜਦੋਂ ਸਾਡੇ ਬੰਦੇ ਤੁਹਾਡੇ ਕੋਲ ਚੱਲ ਕੇ ਜਾਂਦੇ ਆ ਤੇ ਮੈਂ ਨਹੀਂ ਕਹਾਂ ਵੀ ਮੇਰੇ ਕੱਲੇ ਸਾਡੀ ਪਾਰਟੀ ਦੇ ਕਿਸੇ ਵੀ ਪਾਰਟੀ ਦਾ ਬੰਦਾ ਜਾਂਦਾ ਜਦੋਂ ਤੁਸੀਂ ਮੂੰਹ ਡੱਡ ਕੇ ਖੜ ਜਾਂਦੇ ਹੋ ਵੀ ਬਈ 3000 ਲੈਣਾ ਕੋਟ ਦਾ ਅੰਗਰੇਜ਼ੀ ਦੀ ਪੇਟੀ ਲੈਣੀ ਹੈ ਦੇਸੀ ਦਾ ਸਾਡਾ ਮੁੰਡਾ ਸਾਡਾ ਬੰਦਾ ਪੀਂਦਾ ਨਹੀਂਗਾ ਅਸੀਂ ਵੀ ਤਾਂ ਉੱਥੇ ਤੁਹਾਡੇ ਕੋਲੇ ਘਰੇ ਜਾ ਕੇ ਬੇਨਤੀ ਕੀਤੀ ਸੀ ਬੇਨਤੀ ਕਰਦੇ ਅਸੀਂ ਜਾ ਕੇ ਨਹੀਂ ਤਾਂ ਸੋਚੇ ਨਹੀਂ ਫੈਕਟਰੀ ਸਾਹਿਬ ਜਿੰਨੀ ਉਮੀਦ ਹੁਣ ਇਹ ਲੈ ਕੇ ਆਏ ਆ ਅਸੀਂ ਇਹ ਤੋਂ 10 ਗੁਣਾ ਵੱਧ ਉਮੀਦ ਲੈ ਕੇ ਜਾਂਦੇ ਆ ਜੇ ਤੁਸੀਂ ਸਾਡੇ ਖਾਤੇ ਖਾਲੀ ਨਾ ਕਰੋ ਠੀਕ ਹੈ ਹਾਲਾਂਕਿ ਮੈਂ ਤਾਂ ਮੈਨੂੰ ਤਾਂ ਠੀਕ ਹੈ ਮੇਰੀ ਕਾਬਲੀਅਤ ਸਿਰਫ ਤੇ ਚੇਅਰਮੈਨ ਹੀ ਮੈਂ ਦਾ ਮੈਨੂੰ ਕੋਈ ਬੋਰਡ ਦੀ ਮੰਗਣੀ ਨਹੀਂ ਕੋਈ ਕੁਛ ਨਹੀਂ ਸਰਪੰਚ ਵੋਟ ਮੰਗਦਾ ਐ ਐਮਐਨਏ ਨੇ ਬੰਨਾ ਉਹਨੇ ਵੋਟ ਮੰਗਣੀ ਐ ਐਮਪੀ ਨੇ ਬੰਨਾ ਉਹਨੇ ਵੋਟ ਮੰਗਣੀ ਸਾਹਮਣੇ ਵੋਟਾਂ ਮੰਗਣੀਆਂ ਨਾ ਉਦੋਂ ਜ਼ਿਆਦਾਤਰ ਲੋਕਾਂ ਦੇ ਮੂੰਹ ਟੱਡੇ ਹੁੰਦੇ ਆ ਜੀ ਜਦੋਂ ਵੋਟਾਂ ਮੁੱਲ ਵਿਕਣ ਗਈਆਂ ਤਾਂ ਕੋਈ ਐਮਪੀ ਕੋਈ ਐਮਐਨਏ ਕੋਈ ਸਰਪੰਚ ਕੋਈ ਜਿਹੜਾ ਮਰਜ਼ੀ ਚੋਣ ਲਿਆ ਤੁਸੀਂ ਤੁਹਾਡਾ ਕੰਮ ਕਿਉਂ ਕਰੂਗਾ ਜੀ ਉਹ ਠੀਕ ਹੈ ਹੁਣ ਮੈਂ ਤੁਸੀਂ ਮੇਰੇ ਸਰਪੰਚ ਦੀ ਮੇਰੇ ਮੂੰਹ ਤੇ ਬੇਇੱਜ਼ਤੀ ਕਰਤੀ ਆਉਂਦੇ ਆ ਸਰ ਤੇ ਮੈਂ ਦੱਸ ਰਿਹਾ ਹਰਾਮੀ ਆ ਜੀ ਫਬਰ ਇੱਕ ਬੇਟੀ ਸ਼ਰਾਬ ਦੀ ਭੇਜਤੀ 10000 ਰੁਪਇਆ ਭੇਜਤਾ ਸੀ ਹਰਾਮੀ ਹਰਾਮੀ ਜੇ ਅਸੀਂ ਇਹਨਾਂ ਦੇ ਮਗਰ ਜਾਵਾਂਗੇ ਤੇ ਦਾਹ ਵਾਲੇ ਸਾਨੂੰ ਹਰਾਮੀ ਕਹਿਣਗੇ ਵੀ ਦੇਖ ਕਿਹੋ ਜਿਹਾ ਕੰਮ ਕਰਦਾ ਮੁੰਡਾ ਤੇ ਤੁਸੀਂ ਸਰਪੰਚ ਸਾਹਮਣੇ ਜਾ ਕੇ ਮਗਰ ਆ ਕੇ ਨਾ ਬਿਲਕੁਲ ਨਾਲੇ ਇੱਕ ਗੱਲ ਹੋਰ ਦੱਸਦਾ ਮੈਂ ਤਾਂ ਜੀ ਵੀ ਮਸਲਾ ਕਿੰਨਾ ਡੇਟਾ ਥੋੜੇ ਮੁੰਡੇ ਦਾ ਠੀਕ ਹੈ ਜੇ ਉਹ ਹਜੇ ਛੇੜਛਾੜ ਦਾ ਪਰਚਾ ਪਾ ਕੇ ਪੁਲਿਸ ਨੇ ਤੋਰਤਾ ਤੁਹਾਡੇ ਕੋਲ ਵਕੀਲ ਨੇ ਵੀ ਪਹਿਲੀ ਤਰੀਕ ਤੇ ਜਾਣ ਦੇ 50000 ਮੰਗ ਲੈਣਾ ਤਰੀਕਾ ਵੱਖਰੀਆਂ ਪਹਿਣੀਆਂ ਥੋੜੀਆਂ ਠੀਕ ਹੈ ਜੇ ਮੜਾ ਜਾਂ ਕੁੜੀਆਂ ਵਾਲੀ ਛੇੜਛਾੜ ਦਾ ਮਾਮਲਾ ਹੈ ਜੇ ਦੂਜੀ ਧਿਰਕੇ ਤੇ ਡਟ ਗਈ ਤੁਹਾਡੇ ਖਿਲਾਫ ਫਿਰ ਤੁਹਾਡਾ ਕੀ ਬਣੂਗਾ ਹੁਣ ਤੁਸੀਂ ਇਹ ਦੇਖ ਲਓ ਵੀ ਰੁਪਈਆ 50000 ਕਿੰਨੇ ਚਰਚੇ ਦਿੰਨੇ ਆ ਤੇ ਮੈਂ ਕਰ ਦਿੰਨਾ ਕੋਈ ਜੀ ਪੈਸੇ ਤਾਂ ਸਰ ਨਹੀਂ ਦੇ ਸਕਦੇ ਅਸੀਂ ਕਿਉਂਕਿ ਤੁਸੀਂ ਅੱਜ ਪੈਸੇ ਦੇਣ ਹੁੰਦੇ ਪਰ ਅਸੀਂ ਤੁਹਾਡੇ ਕੋਲੋਂ ਚੱਲ ਕੇ ਆਉਂਦੇ ਨਹੀਂ ਆਹੀ ਪਤਾ ਜੀ ਆਹੀ ਗੱਲ ਮੈਂ ਤੁਹਾਨੂੰ ਜਿਚਾਉਣੀ ਚਾਹੁੰਦਾ ਸੀਗਾ ਹੁਣ ਪੀੜ ਲੱਗੀ ਨਾ ਤੁਹਾਨੂੰ ਵੀ ਪੈਸੇ ਤਾਂ ਅਸੀਂ ਨਹੀਂ ਦੇ ਸਕਦੇ ਤੁਸੀਂ ਤਾਂ ਮੁੰਡਾ ਘਟਾਉਣਾ ਇੱਕ ਐਡੇ ਕੇਸ ਦੇ ਵਿੱਚੋਂ ਹਾਲਾਂਕਿ ਕੁੜੀਆਂ ਵਾਲੇ ਕੇਸਾਂ ਦੇ ਵਿੱਚ ਤੁਹਾਨੂੰ ਲੱਗਦਾ ਕੋਈ ਚੇਅਰਮੈਨ ਕੋਈ ਸਰਪੰਚ ਕੋਈ ਐਮਐਲਏ ਕੋ ਐਮਪੀ ਕਿਸੇ ਨੂੰ ਫੋਨ ਕਰਕੇ ਆਖੂਗਾ ਵੀ ਇਹਨੇ ਕੁੜੀਆਂ ਛੇੜੀਆਂ ਜੀ ਛੱਡ ਦਿਓ ਕੀ ਗੱਲ ਸਾਡੇ ਧੀਆ ਭੈਣਾ ਨਹੀਂ ਗੀਆਂ ਮਾਤਾ ਜੀ ਚੁੱਪ ਕਰ ਇੱਕ ਪੜ ਗੱਲ ਸੁਣ ਤੂੰ ਸਾਰੀ ਕਰਤੂਤ ਤੇਰੀ ਪਤਾ ਲੱਗੀ ਨਹੀਂ ਗਲਤੀ ਮੈਂ ਤੇਰੀ ਗਲਤੀ ਨੂੰ ਕੀ ਕਰਾਂ ਜਦੋਂ ਅਸੀਂ ਜਾਣਿਆਂ ਚੱਲ ਕੇ ਡੇਢ ਡੇਢ ਦੋ ਦੋ ਕਿੱਲੇ ਤਿੰਨ ਤਿੰਨ ਕਿੱਲੇ ਤੁਸੀਂ ਸਰਪੰਚਾਂ ਦੇ ਵਿੱਚ ਸਰਪੰਚਾਂ ਦੇ ਵਿਕਾ ਦੇਣ ਕਿੱਧੇ ਕਲੈਕਸ਼ਨ ਹੋ ਸਰਪੰਚੀ ਦਾ ਐਮਐਲਏ ਦੇ ਕਿੰਨੇ ਪੈਸੇ ਲਵਾਉਂਦੇ ਹੋਗੇ ਸ਼ਰਾਬਾਂ ਦੇ ਵਿੱਚ ਤੇ ਤੁਹਾਡੀਆਂ ਵੋਟਾਂ ਦੇ ਮੁੱਲ ਦੇ ਵਿੱਚ ਐਮਪੀ ਕਹਿੰਦੇ ਕਿੰਨੇ ਪੈਸੇ ਲਵਾਉਂਦੇ ਹੋਗੇ ਬਹੁਤ ਪੈਸੇ ਲਵਾਉਣਾ ਹੈ ਨਾ ਤੁਸੀਂ ਲੋਕ ਫਿਰ ਤੁਸੀਂ ਕਹਿੰਦੇ ਕਿ ਸਰਕਾਰਾਂ ਕੰਮ ਨਹੀਂ ਕਰਦੇ ਆ ਲੀਡਰ ਕੰਮ ਨਹੀਂ ਕਰਦੇ ਕਿਉਂ ਕਰਨ ਜੇ ਉਹ ਪਹਿਲਾਂ ਲੀਡਰ ਦੇ ਘਰ ਤੁਸੀਂ ਪੈਸੇ ਮੰਗ ਮੰਗ ਵੇਲੇ ਕਰ ਦਿੰਦੇ ਮੈਂ ਮਾਤਾ ਜੀ ਤੁਸੀਂ ਮੇਰੇ ਕੋਲ ਜਿਆਦਾ ਪਹਿਲੀ ਵਾਰ ਆਏ ਹੋ ਮੇਰੇ ਕੋਲੇ 4 ਸਾਲ ਹੋ ਗਏ ਮੈਨੂੰ ਚੌਥਾ ਸਾਲ ਚੱਲੇ ਜਾਂਦਾ ਚੇਅਰਮੈਨ ਬਣਨ ਨੂੰ ਪੂਰੇ ਹੋਣ ਵਾਲੇ ਆ ਆ ਸਰਪੰਚ ਸਾਹਿਬ ਬੈਠੇ ਆ ਆ ਸਾਡੇ ਸੈਕਟਰੀ ਸਾਹਿਬ ਬੈਠੇ ਆ ਠੀਕ ਹੈ ਜਦੋਂ ਤੋਂ ਮੈਂ ਇੱਥੇ ਉਦ 4 ਰੁਪਏ ਵੀ ਕਿਸੇ ਨੂੰ 4 ਸਾਲਾਂ ਚ ਲਾਏ ਹੋਣਾ ਚਾਹ ਦਾ ਕੱਪ ਵੀ ਕਿਸੇ ਨੂੰ ਪੀਤਾ ਹੋਵੇ ਠੀਕ ਹੈ ਕੰਮ ਜਿਹਦਾ ਕਰਵਾਇਆ ਨਾ ਪਤਾ ਜੀ ਇਹ ਸਿਰਫ ਤੁਹਾਨੂੰ ਮੈਂ ਸਬਕ ਸਿਕਾਉਣ ਵਾਸਤੇ ਇਹ ਇਹ ਨਾ ਕੀਤਾ ਸੀਗਾ ਮੈਂ 50000 ਮੈਂ 50000 ਦਾ ਕੀ ਕਰਨਾ ਹਾਂ ਹੁਣ ਇਹ ਫੋਨ ਕਰਦੇ ਨੇ ਪਰ ਮੇਰੀ ਇੱਕ ਗੱਲ ਸੁਣੋ ਵੀ ਤੁਸੀਂ ਜੈਸ ਸਾਹਿਬ ਤੇ ਇਸ ਗੱਲ ਨੂੰ ਮੁੰਡੇ ਨੇ ਮੁੰਡਿਆਂ ਨਾਲ ਲੜ ਕੇ ਕੁੜੀਆਂ ਛੇੜਤੀਆਂ ਨਹੀਂ ਜੀ ਹੈ ਥੋੜੇ ਥੋੜੇ ਕੁੜੀ ਹੈਗੀ ਨਹੀਂ ਜੀ ਕੁੜੀ ਤਾਂ ਹੈਗੀ ਐ ਪਰ ਜੈ ਜੀ ਤਾਂ ਅਸੀਂ ਵੀ ਨਹੀਂ ਸਮਝਦੇਗੇ ਵੀ ਧੀ ਪੈਣਾ ਆਪਦੇ ਅਰਕੀ ਕੋਈ ਹੁੰਦੀ ਹੈ ਹਾਂ ਤੇ ਫਿਰ ਹੁਣ ਸੋਚੋ ਨਾ ਮਾਤਾ ਜੀ ਜੇ ਥੋੜੀ ਕੁੜੀ ਆਪਦੇ ਨਾਲ ਸਹੇਲੀਆਂ ਨਾਲ ਜਾਂ ਆਪਦੇ ਸਕੂਲ ਜਾਂ ਆਪਦੇ ਕਾਲਜ ਜਾਂ ਆਪਦੇ ਕਿਸੇ ਕੰਮ ਤੁਰ ਨਹੀਂ ਜਾਂਦੀ ਹੈ ਤੇ ਹੋਰ ਚਾਰ ਮਸਟੰਡੇ ਰੜ ਕੇ ਥੋੜੀ ਕੁੜੀ ਨੂੰ ਛੇੜਨਾ ਤੁਹਾਨੂੰ ਪੀੜ ਨਾ ਹੋਊਗੀ ਇਹ ਤਾਂ ਹੁੰਦੀ ਤਾਂ ਹੈਗੀ ਚੇਅਰਮੈਨ ਜੀ ਛੋਟਾ ਮੁੰਡਾ ਜਦੋਂ ਹੁਣ ਮੰਨੀ ਜਾਂਦਾ ਵੀ ਕੁੱਟ ਮੈਨੂਗੇ ਐਵੇਂ ਨਹੀਂ ਕੁੱਟਗੇ ਜਿਹੜੇ ਤਿੰਨਾ ਚਾਰਾਂ ਦਾ ਨਾਂ ਹੀ ਲੈਂਦੇ ਨਾ ਨਾਲ ਦਿਆਂ ਦਾ ਕੁੜੀਆਂ ਕੜੀਆਂ ਤੇ ਛੇੜੀਆਂ ਹੋਣਗੀਆਂ ਉਹਨੇ ਛੇੜਦੇ ਹੋਣਗੇ ਗਲਤੀ ਹੋ ਗਈ ਜੀ ਇੱਕ ਮੇਰੀ ਗੱਲ ਸੁ ਮੈਂ ਸਿਰਫ ਪੈਸਾ ਵਾਲੀ ਗੱਲ ਦਾ ਤੁਹਾਨੂੰ ਇਸ ਕਰਕੇ ਆਖੀ ਵੀ ਤੁਹਾਨੂੰ ਮਾੜੀ ਜਿਹੀ ਪੀੜ ਲੱਗੇ ਵੀ ਪੈਸੇ ਦੇਣੇ ਕਿੰਨੇ ਔਖੇ ਉਹਨੇ ਪੈਸੇ ਜਿਹੜਾ ਤੁਹਾਡੇ ਕੋਲ ਵੋਟਾਂ ਮੰਗਣ ਜਾਂਦਾ ਉਹਨਾਂ ਔਖਾ ਨੂੰ ਲੱਗਦਾ ਪੈਸਾ ਦੇਣਾ ਕਿਸੇ ਦੇ ਘਰੇ ਨਹੀਂ ਮਸ਼ੀਨਾਂ ਲੱਗੀਆਂ ਨੋਟਸ਼ਾਪਣ ਵਾਸਤੇ ਉਦੋਂ ਤੁਸੀਂ ਮੈਂਟਲ ਹੋਣਾ ਕਿੰਨ ਲੱਗੇ ਵੀ ਭਾਈ 5 ਸਾਲ ਜਦੋਂ ਆਉਣਗੇ ਵੇਖੀ ਜਾਊਗੀ ਅਸੀਂ ਤਾਂ ਸਾਡੇ ਤਾਂ ਰੱਖੋ ਇੱਥੇ ਫੇਰ ਬੋਟ ਪਾਉਣ ਜਾਵਾਂਗੇ ਮੈਂ ਕਰ ਦੇਣਾ ਫੋਨ ਕੋਈ ਗੱਲ ਨਹੀਂ ਮਰ ਤਾਂ ਇਹ ਕਰੀ ਮੈਂ ਫੋਨ ਕਰ ਦੇਣਾ ਐਸਐਚਓ ਨੂੰ ਅੱਛਾ ਜੀ ਠੀਕ ਹੈ ਤੇ ਪਰ ਇੱਕਲ ਦਾ ਧਿਆਨ ਰੱਖਵੀਂ ਜੇ ਗਾਂਵ ਨੂੰ ਇਹੋ ਜਿਹੀ ਛੇ ਠੀਕ ਹੈ ਪੁੱਤ ਸ਼ਾਵਾ ਤੇ ਤੁਹਾਡਾ ਸਰਕਾਰ ਵੀ ਤੁਸੀਂ ਨਾਲ ਚੱਲ ਕੇ ਆਇਓ ਮੈਂ ਸਿੱਧੀ ਗੱਲ ਵੀ ਮਾਮਾ ਤਾਂ ਮਾਪੇ ਉਹ ਤਾਂ ਦੁਖੀ ਹੁੰਦੀ ਐ ਇਹ ਜੋ ਮਰਜ਼ੀ ਕਰੀ ਜਾਣ ਲੱਗਾ ਨਾਲੇ ਚੇਅਰਮੈਨ ਸਾਹਿਬ ਗੱਲ ਇਹ ਐ ਵੀ ਇਹ ਮਿਡਲ ਕਲਾਸ ਦੇ ਘਰਾਂ ਦੇ ਬੱਚੇ ਆ ਹੂੰ ਵੀ ਤੁਸੀਂ ਹੁੜੜ ਬਾਜ਼ੀਆਂ ਵਾਲੇ ਦਾ ਕਿਹਨਾਂ ਨੂੰ ਕੰਮ ਮੋੜ ਦਦੇ ਮਿਡਲ ਕਲਾਸ ਘਰਾਂ ਦੇ ਬਾਲੇ ਵੇਲੀ ਬਣ ਕੇ ਹੋਂਦੇ ਆ ਤੁਸੀਂ ਆਹ ਕੰਮ ਕਰੋ ਤੇ ਆਹਦੇ ਮਾਪਿਆਂ ਨੂੰ ਸੁਖ ਦਿਓ ਸਾਡੀ ਚੇਅਰਮੈਨ ਸਾਹਿਬ ਕਿਵੇਂ ਦੁਆਰਾ ਯਾਦਗੀ ਪੈ ਜੀ ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਜਿਵੇਂ ਜਿਵੇਂ ਕੰਮ ਹੋਣਗੇ ਐਸਚੋਬ ਸਾਹਿਬ ਤੁਹਾਨੂੰ ਯਾਦ ਕਰਦੇ ਰਹਿਣਾ ਹਾਂਜੀ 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 ਉਹ ਇੱਕ ਨਾ ਤੁਹਾਡੇ ਕੋਲ ਮਸਲਾ ਹੋਊਗਾ ਮੁੰਡੇ ਦੀ ਕੱਲ ਪਰਸੋਂ ਕੱਲ ਕੇ ਪਰਸੋਂ ਕਦੋਂ ਦੀ ਗੱਲ ਹੈ ਕੁੱਟਮਾਰ ਕਰ ਤੋਂ ਪਰਸੋਂ ਕੋਈ ਮੁੰਡੇ ਦੀ ਕੁੱਟਮਾਰ ਜੀ ਕੀਤੀ ਹੈ ਇੱਥੇ ਬਾਜ਼ਾਰ ਦੇ ਵਿੱਚ ਕੀ ਨਾਮ ਸੀ ਜੀ ਕੀ ਨਾਂ ਦਾ ਰਵੀ ਹੈ ਜੀ ਰਵੀ ਰਵੀ ਹੈ ਮੁੰਡਾ ਅੱਛਾ ਅੱਛਾ ਜੀ ਅੱਛਾ ਇਹੋ ਹੀ ਉਹ ਕੁੜੀਆਂ-ਕੜੀਆਂ ਬਹੁਤ ਛੇੜਦੇ ਆ ਨਾ ਇਹੋ ਜੀ ਬੱਸ ਬੱਸ ਆ ਮੈਂ ਤਾਂ ਸੁਣਦਾ ਮੈਂ ਫੋਨ ਬਾਈ ਸਪੀਕਰ ਤੇ ਕੀਤਾ ਵੀ ਤੁਹਾਨੂੰ ਪਤਾ ਲੱਗ ਜੇ ਸੁਣੀ ਜਾਂਦਾ ਇੱਕ ਹੈਗਾ ਮਸਲਾ ਛੇੜ-ਛਾੜ ਵਾਲਾ ਇਹਨਾਂ ਦਾ ਹੈਗਾ ਜੀ ਹੈਗਾ ਹੈਗਾ ਚਲੋ ਐਂ ਕਰਿਓ ਜਿਹੜੇ ਮੁੰਡਿਆਂ ਨੇ ਕੁੱਟਮਾਰ ਕੀਤੀ ਹੈ ਨਾ ਦੇਖੋ ਅਸਲ ਚੇ ਮਾੜਾ ਹੈ ਨਾ ਨੌਜਵਾਨ ਪੀੜੀ ਦੇ ਵਿੱਚ ਪਿਰਤ ਜਿਹੜੀ ਗੁੱਟਮਾਰ ਵਾਲੀ ਤੇ ਜਾਂ ਕੁੜੀਆਂ ਦੀ ਛੇੜਛਾੜ ਜਾਂ ਨਸ਼ੇ ਨੂੰ ਸਾਰਾ ਕੁਝ ਹੀ ਮਾੜਾ ਐ ਸ.ਐਚ.ਓ. ਸਾਹਿਬ ਹੈ ਨਾ ਬਹੁਤ ਹੀ ਬਹੁਤ ਹਾਂਜੀ ਤੇ ਬਸ ਇੰਨਾ ਕਰ ਲੋ ਗੁਰਪ੍ਰੀਤ ਵੀ ਇਹਨਾਂ ਨੂੰ ਨਾ ਇਹਨੂੰ ਬੁਲਾ ਲਓ ਤੇ ਉਹਨਾਂ ਨੂੰ ਬੁਲਾ ਲਓ ਮੁੰਡਿਆਂ ਨੂੰ ਜਿਹੜੇ ਜਿਹੜੇ ਕੋਈ ਛੇੜਛਾੜ ਕੀਤੀ ਐ ਹਾਂਜੀ ਹਾਂਜੀ ਕੋਈ ਗੱਲ ਨਹੀਂ ਇਹ ਵੀ ਦੇ ਦਿਓ ਜੀ ਇਹਨੂੰ ਵੀ ਥਾਣੇ ਤੇ ਉਹਨਾਂ ਨੂੰ ਵੀ ਨਾਲੇ ਨੂੰ ਕਹੇ ਸਾਥੀਆਂ ਨੂੰ ਜ਼ਰੂਰ ਲੈ ਕੇ ਆਵੇ ਆ ਜੀ ਹਾਂ ਕਿੰਨੇ ਜਣੇ ਤੇਰੇ ਨਾਲ ਦੇ ਹੋਏ ਦੋ ਜਣੇ ਹੋਰ ਦੋ ਹੋਰ ਉਹਨੂੰ ਨਾਲ ਲੈ ਕੇ ਜਾਣਾ ਠੀਕ ਐ ਠੀਕ ਹੈ ਲੈ ਕੇ ਜਾ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਭੇਜੋ ਇਹਨਾਂ ਨੂੰ ਜ਼ਰੂਰ ਜੀ ਤੇ ਜੇ ਇਦੋਂ ਬਾਅਦ ਕੋਈ ਮਸਲਾ ਹੋਵੇ ਇਹਨਾਂ ਦਾ ਹਾਂਜੀ ਤਾਂ ਮੇਰੀ ਕੋਈ ਲਤ ਨਹੀਂ ੜਦੀ ਅੱਜ ਮਾਤਾ ਆਈ ਕਰਕੇ ਥੋੜਾ ਜਿਹਾ ਸਤਿਕਾਰ ਕਰਨਾ ਪੈਂਦਾ ਚਲੋ ਠੀਕ ਹੈ ਨਹੀਂ ਤਾਂ ਇਹ ਇਹਨਾਂ ਮਾਮਲਿਆਂ ਦੇ ਵਿੱਚ ਤੁਹਾਨੂੰ ਪਤਾ ਮੈਂ ਕਾਲ ਕਰਦਾ ਹੀ ਨਹੀਂ ਹੁੰਦਾ ਕਰਦੇ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਠੀਕ ਹੈ ਇਹਨਾਂ ਨੂੰ ਵਧੀਆ ਤਰੀਕੇ ਨਾਲ ਨਾ ਮਾਫੀ ਨਾਵਾ ਕਰਾ ਕੇ ਇਹਨਾਂ ਕੋਲੋਂ ਹੱਥੋਂ ਥੇ ਝੜਵਾ ਕੇ ਉਹਨਾਂ ਦੇ ਅੱਗੇ ਠੀਕ ਹੈ ਤੇ ਫੇਰ ਖੜਾ ਛੱਡਿਓ ਇਹਨਾਂ ਦਾ ਮੈਂ ਇਹ ਨਹੀਂ ਕਹਿੰਦਾ ਵੀ ਸਦਾ ਸੌਖਾ ਤਰੀਕਾ ਨਾਲ ਛੱਡ ਦਿਓ ਅਗਰੀ ਨਗਰੋ ਚੇ ਬਿਲਕੁਲ ਜੀ ਬਿਲਕੁਲ ਫਿਰ ਮੈਂ ਪਰਚਾ ਦੇਵਾਂਗਾ ਹੀ ਸਦਾ ਥੋਕੇ ਦਿਓ ਥੋਕੇ ਹਾਂਜੀ ਹਾਂਜੀ ਠੀਕ ਹੈ ਗੁਰਪ੍ਰੀਤ ਸਦਾਬ ਜੀ ਨਾ ਨਾ ਬਸ ਠੀਕ ਹੈ ਗੁਰਪ੍ਰੀਤ ਧੰਨਵਾਦ ਜੀ ਠੀਕ ਹੈ ਸਰ ਓਕੇ ਓਕੇ ਥੈਂਕ ਯੂ ਮਾਤਾ ਉਸ ਨੂੰ ਛੱਡ ਦੋ ਵੀ ਪੈਸੇ ਨਾਲ ਤੁਸੀਂ ਆਪਦਾ ਜਰਮਲ ਖੋਲੋਗੇ ਉਸ ਸਮਾਂ ਗਿਆ ਹੁਣ ਨਾਲੇ ਸਾਡੇ ਕੋਲ ਕੰਮ ਹੀ ਨਹੀਂ ਪੈਸਿਆਂ ਵਾਲਾ ਅਸੀਂ ਕੀ ਕਰਨਾ ਰੱਬ ਦਾ ਦਿੱਤਾ ਸਾਰਾ ਕੁਝ ਆ ਬੱਚੇ ਦੋ ਆ ਬਾਹਰ ਸੈਟਲਾਂ ਕੀ ਕਰਨਾ ਕੀ ਪਤਾ ਸੀ ਪੁੱਤ ਮੈਂ ਤਾਂ ਘਰੇ ਬੈਠੀ ਮਾਤਾ ਦੋ ਮੁੰਡੇ ਦੋ ਮੁੰਡੇ ਆ ਦੋ ਮੁੰਡੇ ਮਾਤਾ ਇੱਕ ਕੈਨੇਡਾ ਸੈਟਲ ਐ ਇੱਕ ਅਮਰੀਕਾ ਸੈਟਲ ਐ ਅਸੀਂ ਕੀ ਕਰਨਾ ਤੁਹਾਡੇ ਇਹ ਤਾਂ ਠੀਕ ਆ ਪਤਿ ਸ਼ਾਬਾਸ਼ ਮੈਂ ਤਾਂ ਕਹਿੰਦੀ ਮਹਾਰਾਜ ਨੂੰ ਉਹਦੇ ਵੀ ਤਰੱਕੀਆਂ ਦੇਵੇ ਮੈਂ ਤੁਹਾਡੀ ਸੋਚ ਨੂੰ ਵੀ ਤਰੱਕੀਆਂ ਦੇਵੇ ਤੁਸੀਂ ਵੋਟਾਂ ਦੇ ਪੈਸੇ ਨਾ ਮੰਗਿਆ ਕਰੋ ਤੁਸੀਂ ਵੀ ਸੋਚਿਆ ਕਰੋ ਜੇ ਵੋਟਾਂ ਲੈਣ ਜਾਇਦਾ ਉਦੋਂ ਠੀਕ ਹੈ ਚਲ ਪਤ ਗੱਲ ਕਰਦੇ ਜਣੀ ਨਹੀਂ ਮੰਗਦੇ ਸਰਪੰਚ ਸਾਹਿਬ ਲੈ ਚਲੀ ਅੱਜ ਕ ਮੀਟਿੰਗ 'ਚ ਤੁਹਾਨੂੰ ਹਾਂ ਚਲੋ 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 ਹੈ ਮੈਂ ਕਿਹਾ ਤੁਹਾਡੇ ਕੋਲੇ ਉਹਦੀ ਲੋੜ ਨਹੀਂ ਮੈਂਦੀ ਜੇ ਤੁਸੀਂ ਮੇਰੇ ਕੋਲ ਪੈਸੇ ਨਾਲ ਆਲਾ ਚਿੰਦੇ ਮੈਂ ਤੁਹਾਨੂੰ ਪਿੰਡ ਲੈਵਲ ਤੇ ਨਹੀਂ ਮੇਟਦਾ ਆ ਜੋ ਇੱਕ ਆਇਆ ਸਾਰਾ ਸੇ ਜਾਈ ਗਿਆ ਹਾਂ ਜਾਓ ਤੁਸੀਂ ਥਾਣੇ ਜਾਓ ਇੱਕ ਵਾਰੀ ਗੁਰਪ੍ਰੀਤ ਨੂੰ ਕਹਿਤਾ ਮੈਂ ਸੱਚ ਨੂੰ ਤੇ ਗਾਂ ਤੋਂ ਧਿਆਨ ਨਾਲ ਨਾ ਨੂੰ ਖੇੜਾ ਨਹੀਂ ਛਡਾਉਣਾ ਮੈਂ ਫੇਰ ਨਾ ਹਾਂ ਠੀਕ ਹੈ ਠੀਕ ਹੈ ਜੀ